ਇੱਕ ਮਹੀਨਾ ਆਪਦੀ ਭੈਣ ਸਾਡੇ ਕੋਲ ਛੱਡ ਕੇ ਜਾਵੇ, ਮੇਰੇ ਕੋਲ ਛੱਡ ਕੇ ਜਾਵੇ, ਮੈਂ 25 ਲੱਖ ਧਰੂੰਗਾ ਸਾਰੀ ਭਰੀ ਪੰਚਾਇਤ 'ਚ। 22 ਲੱਖ ਦੇ ਵਿੱਚੋਂ ਜੀ 3 ਲੱਖ ਜਿਹੜਾ ਵਿਚੋਲਾ ਗਾ, ਮੇਰੀ ਮਾਸੀ ਦਾ ਮੁੰਡਾ ਕਹਿੰਦੇ ਆ ਨਾ, ਉਹ ਵਿਚੋਲਾ ਕਾਹਦਾ ਰਹਿ ਗਿਆ ਜੀ, ਜਿਹੜਾ 3 ਲੱਖ ਆਪ ਹੀ ਰੱਖ ਗਿਆ।
ਇੱਕ ਆਪਾਂ ਮਾਮਲਾ ਜਿਹੜਾ ਕੁਝ ਦਿਨ ਪਹਿਲਾਂ ਕੀਤਾ ਸੀਗਾ ਅਹਿਮਦਗੜ੍ਹ, ਤੇ ਦੂਸਰਾ ਪੱਖ ਆ ਜਿਹੜਾ ਲੜਕੀ ਦਾ ਪਰਿਵਾਰ ਪਿੰਡ ਕੁਰੜ ਤੇ ਜ਼ਿਲ੍ਹਾ ਬਰਨਾਲਾ, ਇਹਨਾਂ ਦਾ ਪੱਖ ਆ ਜਿਹੜਾ ਅੱਜ ਆਪਾਂ ਤੁਹਾਡੇ ਸਾਹਮਣੇ ਲੈ ਕੇ ਆਉਣਾਗਾ, ਕਿਉਂਕਿ ਦੋਨੇ ਪੱਖ ਸੁਣ ਕੇ ਹੀ ਜਿਹੜੀ ਅਸਲੀਅਤ ਆ ਉਹ ਸਾਹਮਣੇ ਆਉਂਦੀ ਆ। ਆਪਣੇ ਨਾਲ ਪਿੰਡ ਦੇ ਪੰਚਾਇਤ ਦੇ ਬੰਦੇ ਵੀ ਖੜੇ ਆ, ਕਿਸਾਨ ਯੂਨੀਅਨ ਦੇ ਆਗੂ ਵੀ ਖੜੇ ਆ, ਤੇ ਇਹ ਵੀਰ ਜਿਹੜਾ ਲੜਕੀ ਦਾ ਬ੍ਰਦਰ ਆ, ਰਾਜੂ ਇਹਦਾ ਨਾਮ ਹੈਗਾ, ਮੁਸਲਮ ਫੈਮਿਲੀ ਦੇ ਵਿੱਚ ਇਹ ਜਿਹੜਾ ਸੰਬੰਧ ਰੱਖਦੇ ਆ। ਮਾਮਲਾ ਤੁਸੀਂ ਵੇਖਿਆ ਸੀਗਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਤੁਹਾਡੀ ਸਿਸਟਰ ਦੀ ਮੈਰਿਜ ਆ ਗਈ, ਇਹ ਦੂਜੀ ਮੈਰਿਜ ਸੀ?
ਹਾਂਜੀ ਸਰ। ਹਾਂਜੀ ਸਰ।
ਵਿਚੋਲੇ ਨਾਲ ਇਸ ਬਾਰੇ ਗੱਲਬਾਤ ਜਾਂ ਮੁੰਡੇ ਦੇ ਪਰਿਵਾਰ ਨੂੰ ਤੁਸੀਂ ਦੱਸਿਆ ਸੀ ਪਹਿਲਾਂ? ਹੋਈ ਕੋਈ ਗੱਲ?
ਇਹ ਸਾਰਾ ਕੁਝ ਸਰ ਪਹਿਲਾਂ ਹੀ ਹੋਇਆ ਹੋਇਆ ਹੈਗਾ, ਸਾਰੀ ਬਰਾਦਰੀ ਨੂੰ ਵੀ ਪਤਾ ਜੀ, ਸਾਰੇ ਪਿੰਡ ਨੂੰ ਵੀ ਪਤਾ, ਸਾਡੀ ਬਰਾਦਰੀ ਨੂੰ ਵੀ ਪਤਾ ਸੀਗਾ ਇਹਦੇ ਬਾਰੇ ਸਰ।
ਜੀ ਜੀ। ਅੱਛਾ, ਫਿਰ ਜਿਹੜਾ ਹੁਣ ਰੌਲਾ ਪੈਂਦਾ ਉਹਨਾਂ ਦੇ ਨਾਲ, ਸਹੁਰੇ ਪਰਿਵਾਰ ਦੇ ਨਾਲ, ਹਨਾ, ਕੀ ਗੱਲਬਾਤ, ਮਸਲਾ ਕੀ ਬਣਦਾ?
ਹਾਂਜੀ ਸਰ। ਹਾਂਜੀ ਸਰ। Yes sir. ਸਰ ਗੱਲ ਕੁਝ ਨਹੀਂ ਗੀ, ਮੁੰਡੇ ਦੀ ਇੰਟਰਵਿਊ ਆਈ ਸੀਗੀ, ਇੰਟਰਵਿਊ ਮੁੰਡੇ ਤੋਂ ਕਲੀਅਰ ਨਹੀਂ ਹੋਈ ਹੈਗੀ।
ਜੀ।
ਬਕਾਇਦਾ ਇਹ ਗੱਲ ਸੀਗੀ ਕਿ ਮੁੰਡਾ ਕੁੜੀ ਨਾਲ 4-4 ਮਹੀਨੇ ਦਾ ਬਕਾਇਦਾ ਗੱਲ ਹੀ ਨਹੀਂ ਕਰਦਾ ਸੀਗਾ, ਕਿਉਂਕਿ ਕੁੜੀ ਜੇ ਮੁੰਡਾ ਕੁੜੀ ਤੋਂ ਪੈਸੇ ਮੰਗਵਾਉਣੇ ਸੀਗੇ, ਠੀਕ ਹੈ, ਤਾਂ ਗੱਲ ਕਰ ਲੈਂਦਾ ਸੀ, ਨਹੀਂ ਗੱਲ ਕਰਨੋਂ ਹਟ ਜਾਂਦਾ ਸੀਗਾ।
ਜੀ। ਹੂੰ। ਜੀ।
ਠੀਕ ਆ, ਤੇ ਉਹਨੇ 304 ਸਾਲਾਂ ਦੇ ਵਿੱਚ, ਇੱਕ ਸਾਲ ਦੇ ਵਿੱਚ 365 ਦਿਨ ਹੁੰਦੇ ਆ ਜੀ, 4 ਸਾਲਾਂ ਦੇ ਵਿੱਚ ਦੇਖ ਲਓ ਕਿੰਨੇ ਹੁੰਦੇ ਹੈਗੇ ਆ ਦਿਨ।
ਹੂੰ ਹੂੰ।
ਸਿਰਫ ਕੋਰਟ ਦੇ ਵਿੱਚ ਉਹ 65 ਪੇਪਰ ਚੈਟਿੰਗ ਦੇ ਲੈ ਕੇ ਗਿਆ ਗਾ। 4 ਸਾਲਾਂ ਦੀ ਚੈਟਿੰਗ 65 ਪੇਪਰ ਲੱਗੂਗੀ ਜੀ।
ਜੀ।
ਕੋਈ ਵੀ ਉਹਨਾਂ ਨੂੰ ਕੁੜੀ ਦੇ ਫਰੈਂਡ ਦਾ ਨਾਂ ਨਹੀਂ ਗਾ ਪਤਾ, ਜਿਹੜੀਆਂ ਉੱਥੇ ਵਰਕਰ ਕੰਮ ਕਰਦੀਆਂ ਨੇਗੀਆਂ। ਠੀਕ ਆ, ਬਕਾਇਦਾ ਮੁੰਡਾ ਇਹ ਝੂਠ ਬੋਲ ਰਿਹਾ ਜੀ ਕਿ ਜਿਹੜੀ ਹੈਗੀ ਮੈਨੂੰ ਪਹਿਲੀ ਮੈਰਿਜ ਬਾਰੇ ਦੱਸਿਆ ਨਹੀਂ ਹੈਗਾ।
ਓਕੇ ਜੀ। ਹੂੰ
ਪਹਿਲੀ ਮੈਰਿਜ ਬਾਰੇ ਤਾਂ ਜੀ ਜਦੋਂ ਪੇਪਰ ਕੁੜੀ 15 ਤਰੀਕ ਨੂੰ ਇੱਥੋਂ ਵਾਪਸ ਜਾਂਦੀ ਹੈ ਜੀ, 26 ਨੂੰ ਜਾ ਕੇ ਉਹ ਸਾਰਾ ਪੇਪਰ ਵਰਕ ਆਪਣਾ ਰੈਡੀ ਕਰਵਾਉਂਦੀ ਹੈਗੀ, ਤੇ 1/10/2019 ਨੂੰ ਫਾਈਲ ਤਿਆਰ ਕਰਵਾ ਕੇ ਉਹ ਇਸ ਨੂੰ ਭੇਜ ਦਿੰਦੀ ਹੈਗੀ ਸਾਈਨ ਕਰਨ ਵਾਸਤੇ।
ਹੂੰ। ਹੂੰ। ਜੀ ਜੀ।
3/10/2019 ਨੂੰ ਮੁੰਡੇ ਨੂੰ ਫਾਈਨ ਸਾਈਨ ਕੀਤੇ, ਫਾਈਲ ਪੜ੍ਹ ਕੇ, ਜਦੋਂ ਪੜ੍ਹਦਾ ਗਾ, ਪੜ੍ਹਨ ਦੇ ਵਿੱਚ ਹੀ ਆਉਂਦਾ ਗਾ ਕਿ ਕੁੜੀ ਦਾ ਪਹਿਲਾਂ ਜਿਹੜਾ ਮੈਰਿਜ ਹੈਗੀ ਉਹ ਹੋਈ ਹੋਈ ਹੈਗੀ, ਬਕਾਇਦਾ ਉਹ ਲਿਖਿਆ ਜਾਂਦਾ ਗਾ।
ਜੀ। ਹੂੰ। ਆਨਲਾਈਨ ਸਿਸਟਮ ਆ, ਬਾਕੀ ਆਪਣੇ ਤੇ ਬਾਹਰਲੇ ਕਾਨੂੰਨਾਂ ਦਾ ਬਹੁਤ ਜ਼ਿਆਦਾ ਫਰਕ ਹੈ। ਵੈਸੇ ਤਾਂ ਆਪਣੇ ਵੀ ਹੋਰਾਂ ਹਰ ਚੀਜ਼ ਆ ਜਿਹੜੀ ਵੀ ਤੁਸੀਂ ਰਿਕਾਰਡ ਕੱਢੋਗੇ, ਜਿਹੜਾ ਕੋਰਟ ਦਾ ਰਿਕਾਰਡ ਆ ਚਾਹੇ ਥਾਣੇ ਦਾ ਰਿਕਾਰਡ ਆ, ਠੀਕ ਆ, FIR ਆ, ਕੋਈ ਵੀ ਮੁਕੱਦਮਾ ਕੱਢੋਗੇ, ਹੁਣ ਆਨਲਾਈਨ ਆ ਜਿਹੜਾ ਉਹ ਸਾਡੇ ਸਾਹਮਣੇ ਆ ਜਾਂਦਾ। ਨੈੱਟ ਦੇ ਰਾਹੀਂ ਆਪਾਂ ਸਾਰੀਆਂ ਚੀਜ਼ਾਂ ਜਿਹੜੀਆਂ ਦੇਖ ਸਕਦੇ ਆ, ਠੀਕ ਆ। ਪਹਿਲੀ ਗੱਲ, ਪਹਿਲਾਂ ਆਪਾਂ ਨੂੰ ਇਹੀ ਸਵਾਲ ਸੀ, ਕਿਉਂਕਿ ਇਹ ਗੱਲ ਸੀਗੀ ਕਿ ਵਿਚੋਲੇ ਨੇ ਉਹ ਗੱਲ ਕਲੀਅਰ ਨਹੀਂ ਕੀਤੀ ਸੀ, ਪਰ ਇਹਨਾਂ ਦਾ ਤੁਸੀਂ ਇਹ ਵੀ ਦੱਸਦੇ ਸੀ ਵੀ ਉਹਨਾਂ ਦੇ ਗਵਾਂਢ ਜਾਂ ਚਾਚੇ ਦਾ ਕੋਈ ਲੜਕਾ ਜਿਹਨਾਂ ਨੂੰ।
ਹਾਂਜੀ, ਮੇਰੇ ਚਾਚੇ ਦਾ ਲੜਕਾ ਜੀ ਉਹਨਾਂ ਦੇ ਗੁਆਂਢ ਦੇ ਵਿੱਚ ਵਿਆਹਿਆ ਹੋਇਆ ਗਾ, ਜਿਹੜੇ ਕਿ ਮੁੰਡਾ ਇਹ ਝੂਠ ਬੋਲਦਾ ਕਿ ਮੈਨੂੰ ਪਹਿਲੀ ਮੈਰਿਜ ਬਾਰੇ ਪਤਾ ਨਹੀਂ ਹੈਗਾ।
ਜੀ। ਜੀ।
ਇੱਕ ਗੁਆਂਢ ਦੇ ਵਿੱਚ ਵਿਆਹਿਆ ਹੋਵੇ ਤੇ ਆਪਾਂ ਨੂੰ ਇਹ ਚੀਜ਼ ਦਾ ਪਤਾ ਨਾ, ਉਹਨਾਂ ਦੇ ਘਰ ਦੇ ਸਾਹਮਣੇ ਮੇਰੇ ਮੰਮੀ ਦੇ ਚਾਚਾ ਜੀ ਦੀ ਕੁੜੀ ਹੈਗੀ ਮੇਰੀ ਮਾਸੀ ਜੀ, ਉਹ ਵੀ ਰਹਿੰਦੀ ਆ, ਉਹਨਾਂ ਤੋਂ ਨਹੀਂ ਪਤਾ ਲੱਗੀਤਾ।
ਜੀ, ਜੀ।
ਆਪਾਂ ਮੈਰਿਜ ਹੀ ਕਰ ਦਿੰਦੇ ਆਂਗੇ, ਪਤਾ ਤਾਂ ਸਾਰਾ ਕੁਝ ਕਰਕੇ ਹੀ ਕਰਦੇ ਆਂਗੇ।
ਜੀ, ਜੀ ਜੀ।
ਫੇਰ ਇਹ ਝੂਠ ਕਿਉਂ ਬੋਲ ਰਹੇ ਨੇ ਜੀ? ਫੇਰ ਜੀ ਪਹਿਲਾ ਝੂਠ ਇਹ ਆ ਜੀ, ਮੁੰਡਾ ਕਹਿੰਦਾ 3 ਮਹੀਨਿਆਂ ਬਾਅਦ ਫਾਈਲ ਲਾਈ ਹੈਗੀ, ਕਿਉਂਕਿ ਜਾਣ ਸਾਰੀ ਕੁੜੀ ਨੇ 15 ਸਤੰਬਰ ਨੂੰ ਗਈ ਆ, 26 ਨੂੰ ਉਹਨੇ ਰੈਡੀ ਕਰਵਾ ਕੇ 26 ਸਤੰਬਰ ਤੋਂ ਲੈ ਕੇ, ਠੀਕ ਆ ਜੀ। ਤੇ ਇੱਕ
ਇਹਦੇ ਹੈਗੇ ਪ੍ਰੂਫ ਤੁਹਾਡੇ ਕੋਲੇ ਫਾਈਲ
ਹੈਗੇ ਜੀ ਸਾਰੇ, ਹੱਦ ਚੈੱਕ ਕਰ ਸਕਦੇ ਹੋ ਤੁਸੀਂ।
ਇਹ ਫਾਈਲ ਦੇ ਪ੍ਰੂਫ ਆ?
ਫਾਈਲ ਦੇ ਪ੍ਰੂਫ ਆ ਗਏ।
ਇਹ ਫਾਈਲ ਆ ਜਿਹੜੀ ਇਹਨਾਂ ਦੀ ਲੱਗੀ ਹੋਈ ਆ, ਤਰੀਕ ਆ 10, ਠੀਕ ਹੈ, ਪਹਿਲਾ ਮਹੀਨਾ 2019, ਠੀਕ ਹੈ ਜੀ। ਇਹ ਜਿਹੜੇ ਫਾਈਲ ਆ ਉਹ ਕਹਿੰਦੇ ਲਾਈ ਗਈ ਆ, ਇਹ ਨਹੀਂ ਕਹਿ ਸਕਦੇ ਲੜਕੇ ਵਾਲੇ ਵੀ ਇਹ ਫਾਈਲ ਆ ਜਿਹੜੀ ਨਹੀਂ ਲੱਗੀ ਜਾਂ ਕੋਈ ਗੱਲਬਾਤ ਆ ਜਿਹੜੀ ਉਹ ਸੁਣਵਾਈ ਨਹੀਂ ਕੀਤੀ ਗਈ। ਜਦੋਂ ਮੈਰਿਜ ਹੋਈ ਆ ਲੜਕੀ ਦੀ, ਅੱਛਾ, ਤੁਸੀਂ ਕਿੰਨੇ ਪੈਸਿਆਂ ਦੀ ਡਿਮਾਂਡ ਉਹਨਾਂ ਤੋਂ ਕੀਤੀ?
ਹਾਂਜੀ,
25 ਲੱਖ ਰੁਪਏ ਦੀ ਕੀਤੀ?
ਅਸੀਂ ਸਰ ਕੋਈ 25 ਲੱਖ ਦੀ ਡਿਮਾਂਡ ਨਹੀਂ ਕੀਤੀ। ਅਸੀਂ ਕਿਹਾ ਜੀ ਆਪਾਂ ਵਿਆਹ ਵਧੀਆ ਕਰਨਾਗਾ। ਉਹ ਕਹਿੰਦੇ ਜੀ ਵਿਆਹ ਜੇ ਵਧੀਆ ਕਰਨਾਗਾ ਵੀ ਤੁਸੀਂ ਜੇ ਆਪਣੇ ਤਰੀਕੇ ਨਾਲ ਕਰ ਲਓ, ਵੀ ਅਸੀਂ ਥੋੜੇ ਸਾਨੂੰ ਇੰਨਾ ਪਤਾ ਨਹੀਂ ਹੈਗਾ ਵੀ ਇੰਟਰਨੈਸ਼ਨਲ ਮੈਰਿਜ ਕਿੱਦਾਂ ਹੁੰਦੇ ਨੇਗੇ, ਕਿਉਂਕਿ ਤੁਹਾਨੂੰ ਪਤਾ ਹੀ ਆ ਜੀ ਉਹਨਾਂ ਦੇ ਪਿੰਡਾਂ ਦੇ ਤੇ ਸਾਡੇ ਪਿੰਡਾਂ ਦਾ ਕਿੰਨਾ ਫਰਕ ਹੈਗਾ, ਇਹ ਵੀ ਤੁਸੀਂ ਦੇਖ ਹੀ ਚੁੱਕੇ ਹੋਵੋਗੇ। ਠੀਕ ਆ, ਉਹਨਾਂ ਨੇ ਜੀ ਸਾਨੂੰ 22 ਲੱਖ ਰੁਪਈਆ ਦਿੱਤਾ ਬਾਏ ਹੈਂਡ। ਆਪਾਂ ਝੂਠ ਨਹੀਂ ਬੋਲਦੇ ਹੈਗੇ, ਝੂਠ ਬੋਲਣ ਦਾ ਕੋਈ ਕਾਰਨ ਵੀ ਨਹੀਂ ਬਣਦਾ ਹੈਗਾ ਜੀ। ਸੱਚ ਤੇ ਰਹੋਗੇ ਤਾਂ ਹਮੇਸ਼ਾ ਜਿੱਤ ਹੁੰਦੀ ਹੈਗੀ। 22 ਲੱਖ ਦੇ ਵਿੱਚੋਂ ਜੀ 3 ਲੱਖ ਜਿਹੜਾ ਵਿਚੋਲਾ ਗਾ ਮੇਰੀ ਮਾਸੀ ਦਾ ਮੁੰਡਾ ਕਹਿੰਦੇ ਆ ਨਾ, ਉਹ ਵਿਚੋਲਾ ਕਾਹਦਾ ਰਹਿ ਗਿਆ ਜਿਹੜਾ 3 ਲੱਖ ਆਪ ਹੀ ਰੱਖ ਗਿਆ।
ਉਹਨੇ ਵਿੱਚੋਂ ਰੱਖੇ ਪੈਸੇ?
ਹਾਂਜੀ ਹਾਂਜੀ ਹਾਂਜੀ।
ਲੜਕੇ ਦੇ ਪਰਿਵਾਰ ਨੂੰ ਪਤਾ ਇਸ ਗੱਲ ਦਾ?
ਇਹ ਗੱਲ ਦਾ ਸਾਨੂੰ ਲੜਕੇ ਦੇ ਪਤਾ ਹੋਵੇ ਨਾ, ਜਦੋਂ ਦਿੱਤੇ ਤਾਂ ਲੜਕੇ ਦੇ ਪਰਿਵਾਰ ਨੇ ਜੀ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਗਾ।
22 ਲੱਖ ਰੁਪਈਆ ਜਿਹੜਾ ਤੁਹਾਨੂੰ ਉਹਨਾਂ ਨੇ ਦਿੱਤਾ, ਉਹਦੇ ਵਿੱਚੋਂ ਉਹਨੇ 3 ਰੱਖਿਆ?
ਹਾਂਜੀ, ਉਹਦੇ ਵਿੱਚੋਂ 3 ਰੱਖਿਆ ਜੀ।
25 ਲੱਖ ਰੁਪਈਆ ਆਪਾਂ ਨੂੰ ਕਿਹਾ ਸੀ ਉਹਨਾਂ ਨੇ, ਜਿਹੜੀ ਇੱਕ ਲਿਖਤ ਵਿਖਾਈ ਗਈ ਸੀਗੀ, ਉਸ ਤੋਂ ਬਾਅਦ ਉਹਨਾਂ ਨੇ ਇਹ ਜ਼ਿਕਰ ਕੀਤਾ ਸੀ 32 ਲੱਖ ਰੁਪਈਆ, ਪਰ ਇਹ ਕਹਿੰਦੇ ਵੀ 22 ਲੱਖ ਰੁਪਈਆ ਸੀ ਜਿਹੜਾ ਉਹ ਵੀ ਇੱਕ ਵਿਆਹ ਤੇ ਖਰਚਾ ਕੀਤਾ ਗਿਆ। ਮੁੰਡੇ ਦੇ ਪਰਿਵਾਰ ਨੇ ਕਿਹਾ ਸੀ ਵੀ ਸਾਨੂੰ ਇਸ ਚੀਜ਼ ਦਾ ਨਹੀਂ ਪਤਾ, ਕਿਉਂਕਿ ਲੜਕੀ ਪਹਿਲਾਂ ਕੈਨੇਡਾ ਸੀ, ਵੀ ਉੱਥੇ ਜਾਣ ਵਾਸਤੇ ਕਿਹੜੀ ਫਾਰਮੈਲਿਟੀਆਂ ਜਿਹੜੀਆਂ ਪੂਰੀਆਂ ਕਰਨੀਆਂ ਪੈਂਦੀਆਂ, ਵਿਆਹ ਦੇ ਵਿੱਚ ਕੀ ਕੁਝ ਕਰਨਾ ਪੈਂਦਾ। ਉਸ ਨੂੰ ਇੰਟਰਨੈਸ਼ਨਲ ਤੌਰ ਤੇ ਵਿਆਹ ਨੂੰ ਵਧੀਆ ਤਰੀਕੇ ਨਾਲ ਕਰਨ ਦੇ ਵਾਸਤੇ 22 ਲੱਖ ਰੁਪਈਆ ਜਿਹੜਾ ਦਿੱਤਾ ਗਿਆ ਸੀ ਤੇ ਉਹਦੇ ਵਿੱਚੋਂ 3 ਲੱਖ ਰੁਪਏ ਦੀ ਇਹ ਗੱਲ ਖੁੱਲ੍ਹ ਕੇ ਸਾਹਮਣੇ ਆਉਂਦੀ ਆ ਕਿ ਵਿਚੋਲੇ ਨੇ 3 ਲੱਖ ਰੁਪਈਆ ਜਿਹੜਾ ਲਿਆ ਸੀ। ਕੀ ਨਾਮ ਕੀ ਸੀ ਵਿਚੋਲੇ ਦਾ?
ਜਲਾਲਦੀਨ ਜੀ।
ਜਲਾਲਦੀਨ, ਜਲਾਲਦੀਨ ਨੇ ਜੀ।
ਇੱਕ ਨਾਲ ਕਾਲਾ ਸੀ ਜੀ, ਦੋਨੇ ਹੀ ਮੇਰੇ ਮਾਸੀ ਦੇ ਮੁੰਡੇ ਨੇਗੇ ਦੋਨਾਂ ਨੇ ਹੀ ਆਪਸ ਵਿੱਚ ਰਲ ਕੇ ਰੱਖਿਆ ਜੀ, ਆਪਾਂ ਨਹੀਂ ਝੂਠ ਬੋਲਦੇ।
ਜੀ। 3 ਲੱਖ ਰੁਪਈਆ ਉਹਨਾਂ ਨੇ ਰੱਖਿਆ। ਇਹ ਗੱਲ ਦਾ ਜ਼ਿਕਰ ਆ ਜਿਹੜਾ ਆਪਾਂ ਪੱਖ ਲੜਕੇ ਵਾਲਿਆਂ ਦਾ ਸੁਣਿਆ ਸੀ ਉਦੋਂ ਨਹੀਂ ਹੋਇਆ ਸੀ, ਕਿਉਂਕਿ 3 ਲੱਖ ਰੁਪਈਆ ਜਿਹੜਾ ਇਹ ਕਹਿੰਦੇ ਵੀ ਵਿਚੋਲੇ ਨੇ ਉਸ 18 ਲੱਖ ਦੇ ਵਿੱਚੋਂ, ਸੌਰੀ 22 ਲੱਖ ਦੇ ਵਿੱਚੋਂ ਉਹ ਪੈਸੇ ਆ ਜਿਹੜੇ ਰੱਖੇ ਸੀਗੇ। ਅੱਛਾ, ਇੱਕ ਇਹ ਵੀ ਗੱਲ ਹੋਈ ਉਸ ਤੋਂ ਬਾਅਦ ਜਦੋਂ ਲੜਕੀ ਦੀ ਮੈਰਿਜ ਹੁੰਦੀ ਆ, ਹਨਾ, ਉੱਥੇ ਅਹਿਮਦਗੜ੍ਹ ਪਿੰਡ ਦੇ ਵਿੱਚ ਲੜਕੀ ਨਹੀਂ ਰਹੀ।
ਸਰ, ਇਹ ਗੱਲ ਨਹੀਂ ਸੀਗੀ, ਇਹ ਗੱਲ ਸਰ ਉਹਨਾਂ ਨੇ ਆਪ ਬਣਾਈ ਆ। ਅਸੀਂ ਇਹ ਕਿਹਾ ਸੀ, ਗਰਮੀ ਦਾ ਟਾਈਮ ਸੀਗਾ ਗਰਮੀ ਦੇ ਟਾਈਮ ਕੋਈ ਵੀ ਇੰਟਰਨੈਸ਼ਨਲ ਬੰਦਾ ਆਉਂਦਾ ਗਾ, ਏਸੀ ਤੋਂ ਬਿਨਾਂ ਰਹਿ ਸਕਦਾ ਗਾ?
ਜੀ, ਨਹੀਂ ਰਹਿੰਦਾ।
ਨਹੀਂ ਰਹਿੰਦਾ। ਅਸੀਂ ਕਿਹਾ ਵੀ ਚਾਹੇ ਤਾਂ ਕੋਈ ਆਪਦੀ ਕੋਠੀ ਲੈ ਲਿਓ ਭਾਈ ਰਹਿ ਪਓ ਕਿਰਾਏ ਲਈ, ਚਾਹੇ ਕੋਈ ਰੂਮ ਤੇ ਜਾਂ ਘਰ ਤੇ ਏਸੀ ਲਵਾ ਲਓ ਵੀ ਜਿੱਥੇ ਰਹਿ ਸਕਣ। ਉੱਥੇ ਨਹੀਂ ਰਹੇ, ਕੁੜੀ ਨਹੀਂ ਰਹੀ। ਪਹਿਲੇ ਦਿਨ ਇਹਨਾਂ ਨੂੰ ਹੋਟਲ 'ਚ ਗਏ, ਹੋਟਲ ਦਾ ਬਿੱਲ ਵੀ ਬਕਾਇਦਾ ਮੈਂ ਪੇ ਕੀਤਾ ਗਾ ਸਾਰਾ A to Z ਜਿਹੜਾ ਖਰਚਾ ਹੋਇਆਗਾ ਮੈਰਿਜ ਦੇ ਉੱਪਰ ਉਹ ਸਾਰਾ ਮੈਂ ਕੀਤਾ।
ਜੀ।
ਆਰਕੈਸਟਰਾ ਦਾ ਵੀ ਮੈਂ ਕੀਤਾ ਜੀ, ਸਟੂਡੀਓ ਦਾ, ਫੋਟੋਆਂ ਦਾ ਵੀ ਅਸੀਂ ਕੀਤਾ ਜੀ। ਜਾ ਕੇ ਅਮਨ ਸਟੂਡੀਓ ਉਹ ਵੀ ਪੁੱਛ ਸਕਦੇ ਹੋ, ਜੋ ਡੀਜੇ ਵਾਲੇ ਨੇਗੇ, ਠੀਕ ਆ ਜੀ, ਕਾਲਾ ਡੀਜੇ ਮਲੇਰਕੋਟਲਾ, ਉਹਨਾਂ ਤੋਂ ਵੀ ਪੁੱਛ ਸਕਦੇ ਹੋ ਕਿ ਤੁਸੀਂ ਜਾ ਕੇ ਸਾਤੋਂ ਬਿਨਾਂ, ਅਸੀਂ ਨਹੀਂ ਕਹਿੰਦੇ ਵੀ ਸਾਤੋਂ ਲੈ ਕੇ ਜਾਓ, ਤੁਸੀਂ ਆਪਣੇ ਆਪ ਇਨਕੁਆਇਰੀ ਕਰ ਸਕਦੇ ਹੋ।
ਜੀ।
ਤੀਸਰਾ ਜੀ ਹਿਨਾ ਹਵੇਲੀ, ਹਿਨਾ ਹਵੇਲੀ ਨੂੰ ਜਾ ਕੇ ਇਹ ਪੁੱਛ ਲਿਓ ਜੀ ਇਨ ਪੇਮੈਂਟ ਕਿਹਨਾਂ ਨੇ ਕੀਤੀ ਹੈਗੀ, ਉਹ ਸਾਰੀ ਪੇਮੈਂਟ ਵੀ ਅਸੀਂ ਕਰੀ ਆ, ਸਾਰਾ ਵਿਆਹ ਤੇ ਖਰਚਾ ਹੀ ਅਸੀਂ ਕੀਤਾ ਗਾ।
ਹੁਣ ਫਿਰ ਇਹ ਜਿਹੜਾ ਰੌਲਾ ਪਿਆ, ਕਿਹੜੀ ਗੱਲ ਤੋਂ ਰੌਲਾ ਤੁਹਾਡਾ ਜਿਹੜਾ ਉਹਨਾਂ ਡਿਸਟ੍ਰੀਬਿਊਟ ਹੋ ਗਿਆ ਵੀ ਆਹ ਗੱਲ ਤੋਂ ਰੌਲਾ ਪੈ ਗਿਆ?
ਹਾਂਜੀ। ਰੌਲਾ ਜੀ ਪਹਿਲਾਂ ਪੈਂਦਾ ਨਹੀਂ ਸੀ। ਰੌਲਾ ਜਿਹੜੀ ਗੱਲ ਤੋਂ ਪਿਆ ਜੀ, ਰੌਲਾ ਇਹ ਹੋ ਗਿਆ ਸੀਗਾ ਕਿ ਮੁੰਡਾ ਕੁੜੀ ਨਾਲ ਗੱਲ ਨਹੀਂ ਸੀ ਕਰਦਾ। ਕੁੜੀ ਕਹਿੰਦੀ ਸੀ ਵੀ ਤੂੰ ਮੇਰੇ ਨਾਲ ਚੈਟਿੰਗ ਤੇ ਵੱਧ ਤੋਂ ਵੱਧ ਰਹਿ ਗੱਲ, ਕਿਉਂਕਿ ਕੱਲ੍ਹ ਨੂੰ ਜੇ ਤੂੰ ਇੰਟਰਵਿਊ ਤੇ ਤੋਂ ਕਲੀਅਰ ਨਾ ਹੋਈ ਤਾਂ ਸਾਨੂੰ ਸਾਰੇ ਬਲੇਮ ਕਰਨਗੇ। ਅਸੀਂ ਇਹ ਚੀਜ਼ ਆਪਣੇ ਤੇ ਧੱਬਾ ਲਵਾਉਣਾ ਨਹੀਂ ਚਾਹੁੰਦੇ ਸੀਗੇ। ਤੇ ਜਦੋਂ ਵੀ ਕੁੜੀ ਫੋਨ ਕਰਿਆ ਕਰੇ, ਕਦੇ ਤਾਂ ਕਰੇ ਜੀ ਮੈਂ ਨਮਾਜ਼ ਪੜ੍ਹਦਾ, ਕਦੇ ਮੈਂ ਤਰਾਵੀਆਂ ਪੜ੍ਹਦਾਗਾ। ਉਹ ਕਹਿੰਦੀਆਂ ਤੇਰੇ ਲਈ ਇਹ ਜ਼ਰੂਰੀ ਆ ਜਾਂ ਤੇਰੇ ਲਈ ਕੈਨੇਡਾ ਆਉਣਾ ਜ਼ਰੂਰੀ ਹੈਗਾ? ਠੀਕ ਆ ਜੀ। ਉਹ ਚੀਜ਼ਾਂ ਨੂੰ ਵੱਖ ਰੱਖ ਕੇ ਮੁੰਡੇ ਨੇ ਸਿਰਫ ਥੋੜੇ ਦਿਨ ਹੀ ਕੁੱਲ ਚੈਟ ਕੀਤੀ ਆ, ਉਹਦੇ ਵਿੱਚ ਵੀ ਹੈਲੋ ਹਾਈ, ਕਿਉਂਕਿ ਹੈਲੋ ਹਾਈ ਇਕੱਲੀ ਚੱਲ ਜੂ ਜੀ?
ਜੀ।
ਇਹ ਚੱਲਦੀ ਨਹੀਂ ਹੈਗੀ। ਆਪਣੇ ਪਰਿਵਾਰਕ ਗੱਲਾਂ ਵੀ ਜਾਂ ਹੋਣੀਆਂ ਚਾਹੀਦੀਆਂ ਨੇਗੀਆਂ ਚੈਟਿੰਗ ਦੇ ਵਿੱਚ। ਪਰਿਵਾਰਕ ਗੱਲ ਕੋਈ ਨਹੀਂ ਕਰਦਾ ਸੀ, hello hi, good morning, good night baby, ਸਿਰਫ ਇਹੀ ਕੁਝ ਕੀਤਾਗਾ, ਹੋਰ ਕੁਝ ਨਹੀਂ ਕੀਤਾ।
ਗੱਲ ਆ ਜਿਹੜੀ ਅਸਲ ਦੇ ਵਿੱਚ ਲੜਕਾ ਇੰਟਰਵਿਊ ਦੇ ਵਿੱਚੋਂ ਫੇਲ ਹੋਇਆ, ਇਹ ਕਹਿੰਦੇ ਵੀ ਜਿਹੜੀਆਂ ਅਸਲ ਦੇ ਵਿੱਚ ਐਮਬੈਸੀ ਦੇ ਵਿੱਚ ਚੀਜ਼ਾਂ ਵਿਖਾਉਣੀਆਂ ਪੈਂਦੀਆਂ ਵੀ ਤੁਹਾਡੀ ਲੜਕੀ ਉੱਥੇ ਸੀ ਤੇ ਉਹਦਾ ਹਸਬੈਂਡ ਇੱਥੇ ਸੀ, ਉਹਨਾਂ ਦੀ ਆਪਸ ਦੇ ਵਿੱਚ ਫੋਨ ਤੇ ਗੱਲਬਾਤ ਦਾ ਰਿਕਾਰਡ, ਚੈਟ ਦਾ ਰਿਕਾਰਡ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਦਿਖਾਉਣੀਆਂ ਪੈਂਦੀਆਂ। ਹੁਣ ਲੜਕੀ ਵਾਲਿਆਂ ਦੇ ਪਰਿਵਾਰ ਦੀ ਇਹ ਗੱਲ ਕਹਿਣੀ ਹੈ ਕਿ ਮੁੰਡਾ ਅਸਲ ਦੇ ਵਿੱਚ ਪ੍ਰੋਪਰ ਗੱਲ ਆ ਜਿਹੜੀ ਉਹ ਲੜਕੀ ਦੇ ਨਾਲ ਨਹੀਂ ਕਰਦਾ ਸੀ, ਕਿਉਂਕਿ ਜਦੋਂ ਚੈਟ ਨਹੀਂ ਕਰਦਾ ਸੀ, ਗੱਲਬਾਤ ਨਹੀਂ ਕਰਦਾ ਸੀ, ਕੋਈ ਆਨਾ ਬਹਾਨਾ ਕਰਦਾ ਸੀਗਾ, ਤਾਂ ਉਹਦਾ ਕਰਕੇ ਜਿਹੜਾ ਸਹੀ ਤਰੀਕੇ ਦੇ ਨਾਲ ਉਹ ਜਿਹੜੀਆਂ ਚੀਜ਼ਾਂ ਉਹਨੇ ਪ੍ਰੂਫ ਕਰਨੀਆਂ ਸੀ ਐਮਬੈਸੀ ਦੇ ਵਿੱਚ, ਉਹ ਪ੍ਰੂਫ ਆ ਜਿਹੜਾ ਉਹ ਨਹੀਂ ਕਰ ਸਕਿਆ, ਜਿਹਦੇ ਕਰਕੇ ਉਹ ਇੰਟਰਵਿਊ ਪਾਸ ਨਹੀਂ ਹੋਇਆ। ਤੇ ਉਸ ਤੋਂ ਬਾਅਦ ਜਿਹੜੀਆਂ ਇਹ ਗੱਲਾਂ ਹੋਣੀਆਂ ਉਹ ਸ਼ੁਰੂ ਹੋ ਗਈਆਂ। ਇਹ ਵੀ ਗੱਲ ਕਿਤੇ ਹੋਈ ਸੀ ਕਿ ਲੜਕੀ ਨੇ ਕਿਹਾ ਸੀ ਵੀ ਤੇਰੀ ਦੁਬਾਰਾ ਮੈਂ ਫਾਈਲ ਲਾ ਦੂੰਗੀ, ਵੀ ਮੈਨੂੰ 2 ਲੱਖ ਰੁਪਈਆ ਪਾ ਦਿਓ।
ਸਰ, ਪਹਿਲਾਂ ਮੈਂ ਤੁਹਾਨੂੰ ਇਹ ਦੱਸਦਾ ਜੀ ਸਰ, ਇਹ ਤਾਂ ਗੱਲ ਦੂਰ ਦੀ ਹੈ ਜੀ।
ਹੂੰ।
ਕੁੜੀ ਤਾਂ ਇੱਕ ਆਪਣੀ ਐਨੀਵਰਸਰੀ ਦਾ, ਬਰਥਡੇ ਦਾ ਕੇਕ ਕੱਟ ਰਹੀ ਹੈਗੀ, ਠੀਕ ਆ। ਮੁੰਡਾ ਕਿਤੇ ਵੀ ਇੱਕ ਕੇਕ ਕੱਟਦਾ ਦਿਖਾ ਦਿਓ ਮੈਨੂੰ, ਐਨੀਵਰਸਰੀ ਮਨਾਉਂਦਾ ਦਿਖਾ ਦਿਓ, ਕੋਈ ਵੀ ਫੰਕਸ਼ਨ ਜਾਂ ਵੈਲੈਂਟਾਈਨ ਡੇ, ਕਿਸੇ ਤਰ੍ਹਾਂ ਦਾ ਵੀ ਇੱਕ ਵੀ ਫੰਕਸ਼ਨ ਦੱਸ ਦਿਓ ਵੀ ਉਹਨੇ ਕੋਈ ਕੁੜੀ ਨੇ ਮੁੰਡੇ ਨੇ ਕੀਤਾਗਾ।
ਤੁਹਾਡੇ ਕੋਲੇ ਕੋਈ ਕੇਕ ਵਾਲੇ ਹੈ?
ਹੈਗੀ ਆ, ਸਾਡੇ ਕੋਲ ਫੋਟੋਆਂ ਹੈਗੀਆਂ ਜੀ, ਦਿਖਾਉਣੇ ਆ, ਦਿਖਾ ਸਕਦੇ ਹਾਂ ਅਸੀਂ।
ਇਹਨਾਂ ਕੋਲੇ ਇਹ ਕਹਿੰਦੇ ਪ੍ਰੂਫ ਆ ਸਾਡੇ ਕੋਲੇ ਸਾਰੇ ਜਿਹੜੀਆਂ ਚੀਜ਼ਾਂ, ਕਿਉਂਕਿ ਅਸਲ ਦੇ ਵਿੱਚ ਪ੍ਰੂਫਾਂ ਨੇ ਜਿਹੜੀ ਗੱਲ ਆ ਉਹ ਸਾਹਮਣੇ ਲੈ ਕੇ ਆਉਣੀ ਹੈਗੀ ਕਿ ਆਖਰਕਾਰ ਕੇਕ ਕੱਟੇ ਗਏ ਆ, ਕਿਉਂਕਿ ਇਹ ਕਹਿੰਦੇ ਵੀ ਅਸਲ ਦੇ ਵਿੱਚ ਮੁੰਡੇ ਨੇ ਉਹ ਦਿਲਚਸਪੀ ਦਿਖਾਈ ਨਹੀਂ ਜਿਹੜੀ ਕੈਨੇਡਾ ਜਾਣ ਦੇ ਵਾਸਤੇ ਦਿਖਾਉਣੀ ਚਾਹੀਦੀ ਸੀਗੀ। ਤੇ ਅੱਛਾ ਜੀ, ਇਹ ਪ੍ਰੂਫ ਆ ਜਿਹੜੇ ਕਹਿੰਦੇ ਵੀ ਜਿਹੜੇ ਕੇਕ ਵਗੈਰਾ ਕੱਟਿਆ ਗਿਆ, ਜਿਹੜੀਆਂ ਐਮਬੈਸੀ ਨੂੰ ਚੀਜ਼ਾਂ ਦੇਣੀਆਂ ਸੀਗੀਆਂ, ਇਹ ਤੁਸੀਂ ਫੋਟੋਆਂ ਦੇਖ ਸਕਦੇ ਹੋ।
ਆ ਲਓ ਜੀ।
ਆ ਜਿਹੜਾ ਕੋਈ ਸਮਾਨ ਵਗੈਰਾ ਉਧਰੋਂ ਭੇਜਿਆ ਗਿਆ ਉਹਦੀਆਂ ਫੋਟੋਆਂ ਨੇ, ਸਾਰਾ ਕੁਝ ਆ ਜਿਹੜਾ ਨਾਲ। ਠੀਕ ਆ ਜੀ। ਆਹ ਚੈਟ ਆ ਜਿਹੜੀ ਇਹਨਾਂ ਦੀ ਥੋੜੀ ਬਹੁਤੀ ਆਪਸ ਦੇ ਵਿੱਚ ਲੜਕੀ ਦੇ ਨਾਲ ਹੁੰਦੀ ਰਹੀ ਆ ਜੀ। ਅੱਛਾ, ਇਹ ਚੀਜ਼ਾਂ ਹੋਈਆਂ ਸਾਰੀਆਂ, ਲੜਕੀ ਨੇ ਉੱਥੇ ਜਿਹੜੀਆਂ ਫਾਰਮੈਲਟੀਆਂ ਸੀ ਜੋ ਜਿਹੜੀ ਕਰਨੀ ਸੀ, ਪ੍ਰੂਫ ਜਿਹੜਾ ਦੇਣਾ ਸੀ, ਉਹ ਸਾਰਾ ਕੁਝ ਕੀਤਾ।
ਲੜਕੀ ਨੇ ਸਾਰਾ ਕੁਝ ਕੀਤਾ ਜੀ, ਇਹਨਾਂ ਨੇ ਕੁਝ ਨਹੀਂ ਕੀਤਾ ਹੈਗਾ।
ਜੀ।
ਜੇ ਇਧਰੋਂ ਇਹ ਕੇਕ ਵਗੈਰਾ ਕੱਟਦਾ ਜਾਂ ਐਨੀਵਰਸਰੀ ਮਨਾ, ਐਮਬੈਸੀ ਇਹਨੂੰ ਵੀਜ਼ਾ ਕਿਉਂ ਨਾ ਦਿੰਦੀ? ਇਹਦੇ ਕੋਲ ਕੋਈ ਪ੍ਰੂਫ ਹੋਏਗਾ? ਜੇ ਕੋਈ ਪ੍ਰੂਫ ਹੈਗਾ ਤਾਂ ਕਲੀਅਰ ਕਰੇ, ਦਿਖਾਵੇ ਤੁਹਾਨੂੰ। ਅਸੀਂ ਨਹੀਂ ਕਹਿੰਦੇ ਸਾਨੂੰ ਦਿਖਾਵੇ, ਤੁਹਾਨੂੰ ਹੀ ਦਿਖਾਵੇ।
ਜਦੋਂ ਲੜਕਾ ਗੱਲ ਨਹੀਂ ਕਰਦਾ ਸੀ ਉੱਥੇ, ਕੁੜੀ ਦੇ ਨਾਲ ਨਹੀਂ ਗੱਲਬਾਤ, ਕਦੇ ਲੜਕੀ ਨੇ ਤੁਹਾਨੂੰ ਕਿਹਾ, ਤੁਸੀਂ ਕਦੇ ਇਹਦੇ ਨਾਲ ਗੱਲ ਕੀਤੀ ਵੀ ਭਾਈ?
ਅਸੀਂ ਗੱਲਬਾਤ ਕੀਤੀ ਜੀ, ਇਹਨੇ ਮੰਮੀ ਨੂੰ ਸੁਨੇਹਾ ਦਿੱਤਾ ਵੀ ਭਾਈ ਗੱਲਬਾਤ ਨਹੀਂ। ਫੇਰ ਪਤਾ ਕੀ ਕਹਿੰਦਾ ਸੀ? ਤੁਸੀਂ ਮੇਰੀ ਘਰ ਵਾਲਿਆਂ ਕੋਲੇ ਸ਼ਿਕਾਇਤਾਂ ਕਿਉਂ ਲਾਉਣੀ ਹੈਗੀ? ਫੇਰ ਵਿੱਚ ਦੀ ਗੱਲ ਕਰਨ ਲੱਗ ਜਿਆ ਕਰੇ, ਕਈ ਵਾਰ 4-4 ਮਹੀਨੇ ਗੱਲ ਹੀ ਨਾ ਕਰਿਆ ਕਰੇ। ਇਹਨੂੰ ਜੀ ਸਿਰਫ ਜਦੋਂ ਸਿਰਫ ਇਹਦਾ ਨਾ ਇੰਟਰਵਿਊ ਆਈ ਆ ਗਈ, ਉਦੋਂ ਇਹਨੂੰ ਇਹ ਹੋ ਗਿਆ ਸੀ, ਮੇਲ ਆ ਗਈ ਸੀ ਇਹਨੂੰ ਪਹਿਲਾਂ, ਇਹਨੂੰ ਇਹ ਹੋ ਗਿਆ ਸੀ ਕਿ ਮੇਰਾ ਵੀਜ਼ਾ ਆ ਗਿਆ।
ਅੱਛਾ ਜੀ।
ਠੀਕ ਆ, ਇਹਨੇ ਦੱਸਿਆ ਨਹੀਂ। 15 ਦਿਨਾਂ ਬਾਅਦ ਕੁੜੀ ਨੂੰ ਮੇਲ ਆਈ। ਜਦੋਂ ਕੁੜੀ ਨੂੰ ਮੇਲ ਆਈ, ਕੁੜੀ ਨੂੰ ਕਹਿੰਦਾ ਵੀ ਤੈਨੂੰ, ਕੁੜੀ ਕਹਿੰਦੀ ਤੈਨੂੰ ਪਤਾ ਵੀ ਕੀ ਹੋ ਗਿਆ? ਕਹਿੰਦਾ ਹਾਂ, ਮੇਰਾ ਵੀਜ਼ਾ ਆ ਗਿਆ। ਕਹਿੰਦੀ ਵੀਜ਼ਾ ਨਹੀਂ ਜੀ, ਉਹ ਤੇਰੀ ਇੰਟਰਵਿਊ ਆ ਗਈ।
ਜੀ।
ਧਿਆਨ ਨਾਲ ਦੇਖ ਵੀ ਇੰਟਰਵਿਊ ਲਈ ਤੂੰ ਤਿਆਰੀ ਕਰ।
ਜੀ।
ਜਿਹੜੀ ਕਿ ਉਹਨੇ ਕਿਹਾ ਵੀ ਚਾਹੇ ਕਲਾਸਾਂ ਲਾ, ਚਾਹੇ ਕੁਝ ਵੀ ਕਰ। ਪਹਿਲਾਂ ਨਾਲੇ ਇਹ ਝੂਠ ਬੋਲਿਆ ਵੀ ਮੁੰਡਾ ਪਲੱਸ 2 ਪਾਸ ਆਗਾ, ਮੁੰਡਾ ਪਲੱਸ 2 ਫੇਲ ਆਗਾ। ਸਾਨੂੰ ਇਹ ਵੀ ਬਾਅਦ ਚ ਪਤਾ ਲੱਗਿਆ।
ਜੀ।
ਠੀਕ ਆ ਜੀ। ਇੰਟਰਵਿਊ ਦੀਆਂ ਨੇ ਕੋਈ ਕਲਾਸ ਨਹੀਂ ਲਾਈ, ਕੁਛ ਨਹੀਂ ਲਾਇਆ। ਜਦੋਂ ਇੰਟਰਵਿਊ ਲਈ ਆਪਾਂ ਕੋਈ ਕਲਾਸਾਂ ਹੀ ਨਹੀਂ ਲਾਵਾਂਗੇ, ਇੰਟਰਵਿਊ ਆਪਾਂ ਕਿੱਥੋਂ ਕਲੀਅਰ ਕਰ ਦਾਂਗੇ? ਠੀਕ ਹੈ ਸਰ।
ਜੀ।
ਉਹ ਕਲਾਸਾਂ ਬਿਲਕੁਲ ਨਹੀਂ ਇਹਨੇ ਕੋਈ ਲਾਈ ਤੇ ਉੱਥੇ ਲਿਜਾ ਕੇ ਸਿਰਫ ਕੋਈ ਆਪਣੇ ਨਾਲ ਲਿਜਾਣ ਲਈ ਕਿਸੇ ਨੂੰ ਨਹੀਂ, ਇੱਕ ਮੌਲਵੀ ਨੂੰ ਨਾਲ ਲਿਜਾ ਕੇ ਲੈ ਕੇ ਜਾਂਦਾ ਵੀ ਕੋਈ ਮੌਲਵੀ ਇੰਟਰਵਿਊ ਕਢਾ ਦੂਗਾ।
ਜੀ। ਅਸਲ 'ਚ ਜਿਹੜੀ ਟੈਕਨੀਕਲ ਤੌਰ ਤੇ ਜਾਂ ਉਹਨੇ ਕੁਝ ਚੀਜ਼ਾਂ ਕਰਨੀਆਂ ਸੀ ਜਾਂ ਪੜ੍ਹਾਈ ਆਪਾਂ ਕਹਿ ਦਈਏ ਵੀ ਕਿਸੇ ਵੀ, ਜਿਵੇਂ ਆਪਾਂ ਕਹਿ ਲਈਏ ਵੀ ਆਪਣਾ ਕੋਈ ਐਗਜ਼ਾਮ ਆ, ਉਹਨੂੰ ਪਾਸ ਕਰਨ ਲਈ ਪੜ੍ਹਨਾ ਜ਼ਰੂਰੀ ਆ, ਉਹ ਚੀਜ਼ਾਂ ਲੜਕਾ ਇਹ ਕਹਿੰਦੇ ਵੀ ਅਸਲ ਦੇ ਵਿੱਚ ਕਰ ਹੀ ਨਹੀਂ ਸਕਿਆ। ਅੱਛਾ, ਜਦੋਂ ਪਹਿਲੀ ਵਾਰ ਅਪਰੂਵਲ ਆ ਗਈ ਉਹਦੀ, ਉਸ ਤੋਂ ਬਾਅਦ ਲੜਕੀ ਨੇ ਦੁਬਾਰਾ ਫਾਈਲ ਲਾਉਣ ਦਾ ਯਤਨ ਕੀਤਾ ਜਾਂ ਨਹੀਂ?
ਸਰ ਜੀ, ਪਹਿਲਾਂ ਹੀ ਜਦੋਂ ਉਹਦੀ ਕੁੜੀ ਮੁੰਡੇ ਦੀ ਰਿਫਿਊਜ਼ਲ ਆ ਗਈ, ਰਿਫਿਊਜ਼ਲ ਤੋਂ ਬਾਅਦ ਪਤਾ ਮੁੰਡਾ ਕੀ ਕਹਿੰਦਾ? ਕਹਿੰਦਾ ਮੇਰੀ ਤੂੰ ਅਪੀਲ ਕਰ ਦੇ। ਕੁੜੀ ਕਹਿੰਦੀ ਵੀ ਜਦੋਂ ਤੇਰੇ ਤੋਂ ਸਿੰਪਲ ਇੰਟਰਵਿਊ ਤਾਂ ਕਲੀਅਰ ਹੋਈ ਨਹੀਂ, ਅਪੀਲ ਤਾਂ ਇਦੋਂ ਵੀ ਟਫ ਹੋਣੀ ਹੈਗੀ, ਉਹਦੇ ਲਈ ਮੈਂ 5-7 ਲੱਖ ਲਾਉਂਗੀ।
ਹੂੰ। ਹੂੰ। ਹੂੰ।
ਜਦੋਂ ਤੱਕ ਸਿੰਪਲ ਨਹੀਂ ਇੰਟਰਵਿਊ ਨਿਕਲੀ, ਉਹ ਤੂੰ ਕਿੱਥੋਂ ਕਲੀਅਰ ਕਰ ਦੇਂਗਾ?
ਹੂੰ।
ਉਹਦੇ ਲਈ ਬੈਟਰ ਸੋਲੂਸ਼ਨ ਇਹ ਹੈ ਕਿ ਆਪਾਂ ਦੁਬਾਰਾ ਫਾਈਲ ਲਾ ਲਾਂਗੇ।
ਹੂੰ। ਹੂੰ।
ਠੀਕ ਆ ਜੀ, ਦੁਬਾਰਾ ਫਾਈਲ ਲਾਉਣ ਬਾਰੇ ਗੱਲ ਕੀਤੀ ਸੀਗੀ ਤੇ ਇਹ ਸਿਰਫ ਇਹ ਕਹਿਣਾ ਸੀ ਮੈਂ ਤਾਂ ਕੁੜੀ ਛੱਡਣੀ ਹੈ ਇਹਨਾਂ ਦੀ, ਮੈਂ ਕੁੜੀ ਰੱਖਣੀ ਨਹੀਂ ਗੀ।
ਹੂੰ। ਜੀ।
ਇਹ ਜਿਹਦੇ ਬਕਾਇਦਾ ਇਹ ਸਾਡੇ ਸਰਪੰਚ ਸਾਹਿਬ ਨੇਗੇ, ਸਰਪੰਚ ਸਾਹਿਬ ਨਾਲ ਤੁਸੀਂ ਗੱਲ ਕਰ ਸਕਦੇ ਹੋਗੇ।
ਹੂੰ।
ਉਹਨੂੰ ਕਹਿੰਦਾ ਸੀ ਮੇਰਾ ਤਾਂ ਜੀ ਨਿਮੇੜਾ ਕਰਾ ਦਿਓ, ਸਾਡੇ ਰਿਸ਼ਤੇਦਾਰ ਨੇਗੇ, ਉਹਨਾਂ ਕੋਲ ਵੀ ਇਹੀ ਗੱਲ ਕਿਹਾ, ਮੇਰੇ ਸਹੁਰੇ ਪਰਿਵਾਰ ਨੇ ਇਹ ਗੱਲ ਕਹੀ ਸੀ ਇਹਨੂੰ ਵੀ ਜੀ ਅਸੀਂ ਤੇਰਾ ਖਰਚਾ ਵੀ ਅਸੀਂ ਕਰ ਦਾਂਗੇ, ਵੀ ਤੂੰ ਕੁਛ ਨਾ ਕਰ, ਅਸੀਂ ਪੇਪਰ ਮੰਗਵਾ ਲੈਂਦੇ ਹਾਂ, ਤੂੰ ਤਿਆਰੀ ਕਰ ਲਾ।
ਜੀ। ਹੂੰ। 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 ਹੂੰ।
ਉਹਨਾਂ ਕੋਲ ਕਹਿੰਦਾ ਜੀ ਚਾਹੇ ਮੈਨੂੰ ਕੁਛ ਨਾ ਬਚੇ, ਚਾਹੇ ਕੁਛ ਨਾ ਹੋਵੇ, ਮੈਂ ਤਾਂ ਇਹਨਾਂ ਦੀ ਕੁੜੀ ਛੱਡਣੀ ਆਗੀ, ਮੈਨੂੰ ਕੋਈ ਨਹੀਂ, ਚਾਹੇ ਮੈਂ ਕੈਨੇਡਾ ਜਾਵਾਂ ਨਾ ਜਾਵਾਂ, ਮੈਂ ਤਾਂ ਇਹਨਾਂ ਦੀ ਕੁੜੀ ਛੱਡਣੀ ਹੈਗੀ।
ਹੂੰ। ਇਹਨਾਂ 'ਚ ਕੌਣ ਤੁਹਾਡੇ ਰੌਲੇ 'ਚ ਜਾਂਦਾ ਰਿਹਾ? ਇਹਨਾਂ 'ਚੋਂ ਕੋਈ ਤੁਸੀਂ ਜਾਂਦੇ ਰਹੇ ਹੋ ਜੀ?
ਇਹ ਮੈਂਬਰ ਪੰਚਾਇਤ ਜਾਂਦੇ ਰਹੇ ਆ ਜੀ, ਇਹ ਮੈਂਬਰ ਸਾਹਿਬ ਜਾ ਰਹੇ ਨੇ ਜੀ।
ਅੱਗੇ ਆ ਜਾਓ ਜੀ। ਅੱਛਾ, ਜਦੋਂ ਇਹਨਾਂ ਦਾ ਰੌਲਾ ਪਿਆ, ਜਿਵੇਂ ਹੁਣ ਇਹ ਵੀਰ ਜੀ ਕਹਿ ਰਹੇ ਆ ਵੀ ਇਹ ਪ੍ਰਾਹੁਣਾ ਇਹਨਾਂ ਦਾ ਇਹ ਗੱਲ ਕਹਿੰਦਾ ਵੀ ਮੈਂ ਕੁੜੀ ਨੂੰ ਛੱਡਣਾ, ਮੈਂ ਰੱਖਣਾ ਨਹੀਂ, ਹੁੰਦੀਆਂ ਰਹੀਆਂ ਗੱਲਾਂ ਕਦੇ?
ਇਹ ਸਾਡੇ ਸਰਪੰਚ ਸਾਹਿਬ ਨਾਲ ਗੱਲ ਹੋਈ ਸੀ ਜੀ ਠੁੱਲੀਵਾਲ ਥਾਣੇ 'ਚ, ਵੀ ਅਸੀਂ ਇਹਨਾਂ ਨੂੰ ਇੱਕ ਕੰਪਰੋਮਾਈਜ਼ 'ਤੇ ਕਿਹਾ ਸੀਗਾ ਵੀ ਚਲੋ ਜੇ ਤੁਹਾਡਾ ਵੈਸੇ ਨਹੀਂ ਤੁਸੀਂ ਇਕੱਠੇ ਰਹਿਣਾ, ਤੁਸੀਂ ਇੱਕ ਵਾਰ ਜਾਣ ਵਾਸਤੇ ਮਤਲਬ ਰਹਿ ਪਓ, ਫਾਈਲ ਲਵਾ ਲਓ, ਤੂੰ ਉੱਧਰ ਚਲਿਆ ਜਾਏਗਾ, ਉਹ ਤੋਂ ਬਾਅਦ ਅਲੱਗ ਹੋ ਜਿਓ।
ਜੀ। ਜੀ ਜੀ। ਹੂੰ। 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 ਜੀ। ਹੂੰ।
ਇਹ ਸਾਡੇ ਥਾਣੇ 'ਚ ਗੱਲ ਹੋਈ ਸੀ।
ਜੀ।
ਉਦੋਂ ਬਾਅਦ ਸਾਡੇ ਸਰਪੰਚ ਸਾਹਿਬ ਨਾਲ ਉਹ ਮੁੰਡੇ ਦੀ ਗੱਲ ਹੋਈ ਹੈ, ਜਿਹਨੇ ਇਹਨਾਂ ਨੇ ਦੱਸਿਆ, ਉਹ ਕਹਿੰਦਾ ਵੀ ਮੈਂ ਤਾਂ ਅਲੱਗ ਹੀ ਹੋਣਾ।
ਜੀ। ਜੀ। ਤੁਹਾਡੀ ਕਦੇ ਹੋਈ ਮੁੰਡੇ ਨਾਲ ਗੱਲ ਕਦੇ ਕੋਈ ਮਾੜੀ ਮੋਟੀ?
ਨਹੀਂ, ਮੇਰੀ ਨਹੀਂ ਗੱਲ ਹੋਈ, ਸਰਪੰਚ ਸਾਹਿਬ ਨਾਲ ਹੀ ਹੋਈ ਹੈ।
ਜੀ।
ਅਸੀਂ ਤਾਂ ਥਾਣੇ 'ਚ ਦੋ ਮਿਲਿਆ ਦੋ ਵਾਰੀ ਵੀ, ਉਦੋਂ ਵੀ ਅਸੀਂ ਕਿਹਾ ਸੀ ਤੁਸੀਂ ਕਿਸੇ ਨਾਲ ਕਿਸੇ ਲੋੜ ਕਿਵੇਂ ਵੀ ਕੰਪਰੋਮਾਈਜ਼ ਕਰਕੇ ਮਤਲਬ ਇੱਕ ਸਮਝੌਤਾ ਕਰ ਲਓ, ਕਿਉਂ ਤੁਸੀਂ ਵੀ ਬਾਹਰ ਜਾਣ ਵਾਸਤੇ ਹੀ ਪੈਸੇ ਲਾਏ ਆ, ਮਤਲਬ ਤੁਸੀਂ ਵੀ ਆਪਦਾ ਬਾਹਰ ਜਾ ਵੜੋਗੇ, ਚਲੋ ਇਹਨਾਂ ਦਾ ਵੀ ਉਹ ਹੋਊਗਾ, ਨਹੀਂ ਇਹਨਾਂ ਦੀ ਬਦਨਾਮੀ ਵਾਲਾ ਕੋਈ ਇਹਨਾਂ ਨੂੰ ਗਲਤ ਕਹੂਗਾ, ਕੋਈ ਤੁਹਾਨੂੰ ਕਹੂਗਾ।
ਹੂੰ, ਸਮਝੌਤਾ ਹੋ ਜਾਵੇ। ਜੀ। ਬਿਲਕੁਲ। ਹੂੰ। ਹੂੰ। ਬਿਲਕੁਲ। ਹੂੰ।
ਅਸੀਂ ਯਾਨੀ ਇਹ ਚੀਜ਼ 'ਤੇ ਜ਼ੋਰ ਪਾਇਆ ਸੀ।
ਕੰਪਰੋਮਾਈਜ਼, ਕਿਉਂਕਿ ਆਖਰਕਾਰ ਪੰਚਾਇਤ ਦਾ ਤਾਂ ਇਹੀ ਫਰਜ਼ ਹੁੰਦਾ, ਪੰਚਾਇਤ ਚੁਣੀ ਹੀ ਇਸੇ ਗੱਲ ਲਈ ਜਾਂਦੀ ਹੁੰਦੀ ਹੈ ਵੀ ਜਿਹੜਾ ਸਮਝੌਤਾ ਉਹ ਕਰਵਾ ਦਿੱਤਾ ਜਾਵੇ। ਇਹਨਾਂ ਨੇ ਅਹਿਮਦਗੜ੍ਹੋਂ ਵੀ ਸਰਪੰਚ ਨੇ ਆਪਾਂ ਨੂੰ ਇਹ ਗੱਲ ਕਹੀ ਸੀ ਵੀ ਪੰਚਾਇਤ ਨਾਲ ਮੈਂ ਵੀ ਗੱਲ ਕੀਤੀ ਹੈ, ਉਹਨਾਂ ਨੇ ਵੀ ਕਿਹਾ ਸੀ ਵੀ ਅਸੀਂ ਗੱਲਬਾਤ ਆ ਜਿਹੜੀ ਲੜਕੀ ਦੇ ਪਰਿਵਾਰ ਨਾਲ ਕਰ ਲਾਂਗੇ, ਤੇ ਉਹਨਾਂ ਨੇ ਇਹ ਵੀ ਕਹਿਤਾ ਸੀ ਇਸ ਪੰਚਾਇਤ ਨੇ, ਕੁਰੜ ਪਿੰਡ ਦੀ ਨੇ, ਵੀ ਅਸੀਂ ਇਸ ਪਰਿਵਾਰ ਨੂੰ ਰਾਜੀ ਕਰ ਲਾਂਗੇ, ਲੜਕੀ ਦੇ ਕੋਲੋਂ ਜਿਹੜੇ ਕਾਗਜ਼ ਆ ਉਹ ਜ਼ਰੂਰ ਮੰਗਵਾ ਲਾਂਗੇ, ਫਾਈਲ ਲਵਾ ਦਿਆਂਗੇ, ਵੀ ਜਿਹੜੀ ਇੰਟਰਵਿਊ, ਹੁਣ ਇੰਟਰਵਿਊ ਤਾਂ ਜਿਹਦੀ ਫਾਈਲ ਲੱਗੀ ਆ ਉਸੇ ਨੂੰ ਕੱਢਣੀ ਪੈਣੀ ਆ, ਕਿਉਂਕਿ ਇਕੱਲਾ ਆਪ ਜਿਵੇਂ ਇਹ ਸ਼ਬਦ ਤੁਹਾਨੂੰ ਕਹਿ ਦਿਆਂ ਸਪਸ਼ਟ ਵੀ ਤਵੀਤਾਂ ਧਾਗਿਆਂ ਨਾਲ ਗੱਲ ਨਹੀਂ ਬਣਨੀ, ਪੜ੍ਹ ਕੇ ਹੀ ਪਾਸ ਹੋਇਆ ਜਾਣਾ, ਲੰਘਿਆ ਤਾਂ ਫੇਰ ਹੀ ਜਾਣਾ ਸੀ। ਪਰ ਮਾਮਲਾ ਜਿੱਥੋਂ ਤੱਕ ਹੁਣ ਇਹਨਾਂ ਦਾ ਆਪਾਂ ਪੱਖ ਸੁਣ ਰਹੇ ਹਾਂ, ਦੂਸਰੇ ਪਾਸੇ ਆਪਾਂ ਲੜਕੇ ਦਾ ਪੱਖ ਸੁਣਿਆ, ਬਹੁਤ ਸਾਰੀਆਂ ਕਮੀਆਂ ਤੇ ਬਹੁਤ ਸਾਰੇ ਲੁਕੋ ਵਿਚੋਲੇ ਦੀ ਗਲਤੀ ਕਰਕੇ ਰਹੇ ਆ, ਕਿਉਂਕਿ ਆਪਾਂ ਉਹ ਇੰਟਰਵਿਊ 'ਚ ਵੀ ਤੁਹਾਨੂੰ ਸਪਸ਼ਟ ਕਹਿਤਾ ਸੀ, ਵਿਚੋਲੇ ਨੂੰ ਸਵਾਲ ਪੁੱਛੇ ਸੀ ਉਹਨਾਂ 3 ਲੱਖ ਰੁਪਈਏ ਦਾ ਜਿਹੜੀ ਗੱਲਬਾਤ ਆਈ ਆ, ਇਹ ਲੜਕੀ ਦੇ ਪਰਿਵਾਰ ਤੋਂ ਆਪਾਂ ਨੂੰ ਪਤਾ ਲੱਗੀ ਆ ਵੀ ਚਾਹੇ ਉਹਨੇ ਲੜਕੇ ਵਾਲਿਆਂ ਨੂੰ ਦੱਸਿਆ ਚਾਹੇ ਨਹੀਂ ਦੱਸਿਆ, ਇਹਨਾਂ ਦੇ ਵੀ ਬਹੁਤ ਉਹ ਨਜ਼ਦੀਕ ਸੀ, ਮਾਸੀ ਦਾ ਲੜਕਾ ਸੀ, ਕਿਉਂਕਿ ਇਹਨਾਂ ਦੇ ਰਿਸ਼ਤੇ ਨਾਤੇ ਬਹੁਤ ਜ਼ਿਆਦਾ ਨਜ਼ਦੀਕ ਹੁੰਦੇ ਆ। ਠੀਕ ਆ, ਹੁਣ ਇਹਨਾਂ ਨੇ ਗੱਲਬਾਤ ਆ ਜਿਹੜੀ ਕੀਤੀ ਸੀਗੀ, ਹੁਣ ਫਿਰ ਉਹਨਾਂ ਨੇ ਬਸ ਇਹੀ ਜਿੱਦ ਕੀਤੀ ਆ ਵੀ ਅਸੀਂ ਲੜਕੀ ਨੂੰ ਛੱਡਣਾ, ਸਾਡੇ ਪੈਸੇ ਵਾਪਸ ਕਰੋ।
ਹਾਂਜੀ, ਕਹਿੰਦੇ ਜੀ ਸਾਡੇ ਪੈਸੇ ਵਾਪਸ ਕਰੋ। 4 ਸਾਲ ਕੁੜੀ ਨੇ ਟੈਕਸ ਭਰਿਆ, 4 ਸਾਲ ਕੁੜੀ ਨੇ ਟੈਕਸ ਭਰਿਆ ਹੈਗਾ, ਘੱਟੋ ਘੱਟ 16-17 ਲੱਖ ਦਾ ਕੁੜੀ ਨੇ ਟੈਕਸ ਹੀ ਭਰਤਾ ਜੀ, ਪੇ ਕਰਤਾ ਮੁੰਡੇ ਦਾ।
ਜੀ। ਜੀ। ਜੀ।
ਜੇ ਕੁੜੀ ਨੇ ਮੁੰਡਾ ਲੰਘਾਉਣਾ ਨਾ ਹੁੰਦਾ, 4 ਸਾਲ ਟੈਕਸ ਕਿਉਂ ਭਰਦੀ?
ਜੀ।
ਠੀਕ ਆ ਜੀ, ਉਹ ਐਨਵਰਸਰੀਆਂ ਕਿਉਂ ਮੰਗਾਉਂਦੀ? ਜਦੋਂ ਕੁੜੀ ਇਧਰੋਂ ਪਹਿਲੇ ਦਿਨ ਜਦੋਂ ਵਾਪਸ ਗਈ ਹੈਗੀ, ਉਹ ਆਪਣਾ PR card ਮੁੰਡੇ ਨੂੰ ਦੇ ਕੇ ਗਈ ਹੈਗੀ, ਠੀਕ ਆ, ਆਪਣੇ ਘਰ ਦਾ ਐਡਰੈਸ, ਬਕਾਇਦਾ ਡਾਲਰ ਵੀ ਦੇ ਕੇ ਗਈ ਹੈਗੀ ਵੀ ਕੋਈ ਕੱਲ ਨੂੰ ਤੇਰਾ ਯਾਰ ਦੋਸਤ ਤੈਨੂੰ ਇਹ ਨਾ ਕਹਦੇ ਵੀ ਜਾਣ ਵੇਲੇ ਤੇਰੀ ਕੁੜੀ ਤੈਨੂੰ ਕੀ ਦੇ ਕੇ ਗਈ ਆ। ਉਹ ਕਹਿੰਦੀ ਵੀ ਡਾਲਰ ਵੀ ਆ ਰੱਖ ਲੈ ਆਪਣੇ ਕੋਲ ਤੇ ਮੇਰਾ PR card ਆ।
ਜੀ।
ਜੇ ਅਸੀਂ ਲੰਘਾਉਣੇ ਨਾ ਹੁੰਦੇ, ਉਹ ਕੁੜੀ ਇਹਨੂੰ ਕਿਉਂ ਦਿੰਦੀ? ਠੀਕ ਹੈ ਜੀ।
ਜੀ।
ਉਹ ਸਾਰਾ ਕੁਝ ਇਹਨੂੰ ਦੇ ਕੇ ਗਈ ਹੈਗੀ।
ਯਾਨੀ ਤੁਸੀਂ ਆਪਦੀ ਪੂਰੀ ਕੋਸ਼ਿਸ਼ ਕੀਤੀ, ਉਹ ਫਰਜ਼ ਨਿਭਾਏ।
ਹਾਂਜੀ, ਸਾਰੇ ਫਰਜ਼ ਨਿਭਾਏ ਹੈਗੇ। ਉਹਨਾਂ ਨੇ ਕੀ ਫਰਜ਼, ਜੇ ਅਸੀਂ ਵਿਦਇਨ ਪ੍ਰੂਫ ਗੱਲ ਕਰਦੇ ਆਂਗੇ, ਉਹ ਵਿਦਇਨ ਪ੍ਰੂਫ ਗੱਲ ਕਰਕੇ ਦਿਖਾ ਦੇਣ ਸਾਨੂੰ। ਉਹਨਾਂ ਕੋਲ ਕੋਈ ਪ੍ਰੂਫ ਹੈ? ਸਾਡੇ ਕੋਲ ਟੋਟਲ ਪ੍ਰੂਫ ਨੇਗੇ A to Z। ਸਾਡੇ 7 ਦਿਨ ਕੜਾਹੀ ਜਿਹੜੀ ਰਹੀ ਆ ਜੀ ਪਿੰਡ ਦੇ ਵਿੱਚ, ਮੰਗਣਾ ਵੀ ਕੀਤਾ, 500 ਬੰਦਾ ਆਇਆ, 100 ਬੰਦੇ ਨੂੰ 500 ਰੁਪਈਏ ਨਾਲ ਨਵਾਜਿਆ, ਨਾਲ ਇੱਕ ਡੱਬਾ ਦੇ ਕੇ ਤੋਰਿਆਗਾ ਹਰ ਇੱਕ।
ਇੱਕ ਉਹ ਇਹ ਗੱਲ ਕਹਿੰਦੇ ਸੀ ਲੜਕੇ ਦੀ ਮਾਤਾ ਤੇ ਜਿਹੜਾ ਤੁਹਾਡਾ ਮਾਸੀ ਦਾ ਮੁੰਡਾ ਵਿਚੋਲਾ, ਉਹ ਕਹਿੰਦੇ ਅਸੀਂ ਗੱਲ ਕਰਨ ਵਾਸਤੇ ਘਰੇ ਗਏ ਸੀ, ਸਾਨੂੰ ਕੁੱਟ ਕੇ ਭਜਾਇਆ, ਲੜਿਆ, ਉੱਥੇ ਬਹੁਤ ਸਾਰਾ ਇਕੱਠ ਸੀਗਾ।
ਸਰ, ਉਹ ਚੀਜ਼ਾਂ ਤੁਸੀਂ ਸਾਡੇ ਫੋਨ ਦੇ ਵਿੱਚ ਦੇਖ ਹੀ ਸਕਦੇ ਹੋਗੇ, ਸਾਡੀ ਲਵੇ ਆਲੇ ਦੁਆਲੇ ਦੇ ਵੀ ਪੁੱਛ ਸਕਦੇ ਹੋ। ਉਸ ਟਾਈਮ ਮੇਰੀ ਜਿਹੜੀ ਭੂਆ ਜੀ ਸੀਗੀ ਨਾ, ਉਹ ਵੈਂਟੀਲੇਟਰ ਤੇ ਪਏ ਸੀਗੇ, ਜਿਹੜੇ ਕਿ ਸਾਨੂੰ ਬਹੁਤ ਹੀ ਪਿਆਰੇ ਸੀਗੇ। ਠੀਕ ਆ, ਉਹ ਮਰਨ ਕਿਨਾਰੇ ਪਏ ਸੀ। ਇਹ ਸਾਡੇ ਨਾਲ ਇਹ ਗੱਲਾਂ ਤੇ ਲੜਨ ਆਉਂਦੇ ਸੀਗੇ। ਅਸੀਂ ਕੁਛ ਲੜਨ ਦੀ ਕੋਈ ਗੱਲ ਨਹੀਂ ਕੀਤੀ। ਇਹਨਾਂ ਨੇ ਘਰ ਦੇ ਸਭ ਬਾਹਰ ਨਿਕਲ ਕੇ ਵੀ ਸਾਡਾ ਜਲੂਸ ਕੱਢਿਆ, ਸਾਡੀ LCD ਭੰਨੀ। ਤੁਹਾਨੂੰ ਫੋਟੋਆਂ ਬਕਾਇਦਾ ਮੈਂ ਦੇ ਸਕਦਾਗਾ, ਦੇਖ ਸਕਦੇ ਹੋਗੇ ਤੁਸੀਂ।
ਜੀ।
ਠੀਕ ਹੈ ਸਰ। ਦੂਸਰਾ, ਇਹਨਾਂ ਨੇ ਸਾਡਾ ਟੇਬਲ ਭੰਨਿਆ।
ਜੀ।
ਉੱਥੇ ਭੰਨ ਤੋੜ, ਕੱਪੀਆਂ ਭੰਨ ਤੋੜ ਕੀਤੀ।
ਤੁਸੀਂ ਦਿਖਾਏ ਦਿਓ ਪ੍ਰੂਫ ਜੀ, ਕਿਉਂਕਿ ਆਪਾਂ ਨੂੰ ਤੇ ਇਹ ਚੀਜ਼ ਹੁੰਦਾ ਵੀ ਹਰ ਗੱਲ ਆ ਜਿਹੜੀ ਉਹ ਪ੍ਰੂਫ ਦੇ ਤਹਿਤ ਕੀਤੀ ਜਾਵੇ, ਠੀਕ ਆ। ਸਰਪੰਚ ਸਾਹਿਬ ਨਾਲ ਵੈਸੇ ਮੇਰਾ ਰਾਬਤਾ ਕਾਇਮ ਹੋਇਆ ਸੀ, ਆਪਾਂ ਪਹਿਲੀ ਇੰਟਰਵਿਊ ਦੇ ਵਿੱਚ ਜਿਹੜਾ ਪੱਖ ਆ ਉਹ ਚਲਾਇਆ ਸੀ। ਪੰਚਾਇਤਾਂ ਦਾ ਤਾਂ ਦੋਨੇ ਪਾਸੇ ਇਹੀ ਪੱਖ ਹੁੰਦਾ ਵੀ ਕਿਵੇਂ ਨਾ ਕਿਵੇਂ ਕਰਕੇ ਸਮਝੌਤਾ ਹੋ ਜੇ, ਘਰ ਆ ਜਿਹੜੇ ਉਹ ਵਸ ਜਾਣ। ਹੁਣ ਪਰ ਇਹਨਾਂ ਦਾ ਕਹਿਣਾ ਵੀ ਅਸਲ ਦੇ ਵਿੱਚ ਜਿਹੜੀ ਹੈਗੀ ਆ ਉਹ ਚੀਜ਼ ਗੱਲਬਾਤ ਮੁੰਡੇ ਤੋਂ ਜਿਹੜੀ ਇੰਟਰਵਿਊ ਆ ਉਹ ਨਹੀਂ ਨਿਕਲੀ। ਉਹਦਾ ਨਿਕਲਣ ਨਾ ਕਰਕੇ ਇਹ ਜਿਹੜਾ ਥੋੜਾ ਮੈਂ ਦਿਖਾ ਦੇਣਾ ਤੁਹਾਨੂੰ, ਧੁੰਦਲਾ ਹੀ ਦਿਸੂ। ਇਹ ਕਹਿੰਦੇ ਵੀ ਸਾਡੀ ਜਿਹੜੀ ਆ LED ਵਗੈਰਾ ਲੜਕੇ ਦੇ ਪਰਿਵਾਰ ਵੱਲੋਂ ਜਿੱਦੇ ਆਏ ਆ ਉਹਦੇ ਭੰਨੀ ਗਈ ਆ, ਟੇਬਲ ਦੀ ਫੋਟੋ ਆ, ਕੱਪ ਚਾਹ ਵਾਲੇ ਜਿਹੜੇ ਪਏ ਆ ਡੁੱਲੇ। ਇਹ ਚੀਜ਼ ਕਹਿੰਦੇ ਵੀ ਅਸਲ ਦੇ ਵਿੱਚ ਅਸੀਂ ਦੱਸਿਆ ਸੀ ਵੀ ਸਾਡੇ ਘਰ ਦੇ ਵਿੱਚ ਜਿਹੜੀ ਸਮੱਸਿਆ ਚੱਲ ਰਹੀ ਹੈ, ਇਹਨਾਂ ਦੀ ਭੂਆ ਜੀ ਬਿਮਾਰ ਸੀ, ਉਹਦਾ ਕਰਕੇ ਵੀ ਹਜੇ ਤੁਸੀਂ ਉਹ ਗੱਲਬਾਤ ਆ ਜਿਹੜੀ ਉਹ ਨਾ ਕਰੋ, ਠੀਕ ਆ। ਪਰ ਹੁਣ ਰੌਲਾ ਇਹ ਆ ਵੀ ਹੁਣ
ਚੀਜ਼ ਮੈਂ ਤੁਹਾਨੂੰ ਹੋਰ ਦੱਸਣਾ ਚਾਹਣਾ ਜੀ, ਜੇ ਅਸੀਂ ਇਹ ਨਹੀਂ ਕਹਿੰਦੇ, ਇਹਦੀ ਰਿਕਾਰਡਿੰਗ ਜ਼ਿਆਦਾ ਸਾਡੇ ਨਾ ਮਸਜਿਦ ਦੇ ਵਿੱਚ ਕੈਮਰਾ ਲਾਈਵ ਹੈਗਾ, ਉੱਥੋਂ ਜਾ ਕੇ ਤੁਸੀਂ ਕੱਢ ਸਕਦੇ ਹੋ ਵੀ ਗਲਤੀ ਕਿਹਦੀ ਆ ਕਿਹਦੀ ਨਹੀਂ, ਉੱਥੋਂ ਵੀ ਜਾ ਕੇ ਦੇਖ ਸਕਦੇ ਹੋਗੇ।
ਜੀ।
ਲਾਈਵ ਕੈਮਰਾ ਉੱਥੇ ਚੱਲ ਰਿਹਾ ਮਸਜਿਦ ਦੇ ਵਿੱਚ, ਬਾਹਰ ਜਾ ਕੇ ਇਹਦੀ ਮਾਂ ਨੇ ਸਾਡੇ ਨਾਲ ਕੀ ਖਲਾਰਾ ਪਾਇਆ, ਉਹ ਜਾ ਕੇ ਤੁਸੀਂ ਉੱਥੋਂ ਰਿਕਾਰਡਿੰਗ ਕੱਢ ਕੇ ਦੇਖ ਸਕਦੇ ਹੋ। ਅਸੀਂ ਖੁਦ ਨਹੀਂ ਕਹਿੰਦੇ, ਤੁਸੀਂ ਆਪ ਦੇਖ ਲਓ।
ਹੁਣ ਜਦੋਂ ਤੁਹਾਡਾ ਫਿਰ ਥਾਣਿਆਂ 'ਚ ਕੋਈ ਗੱਲਬਾਤ ਹੋਈ, ਉਹਨਾਂ ਨੇ ਰਿਪੋਰਟ ਕੀਤੀ ਜਾਂ ਤੁਸੀਂ ਕੀਤੀ, ਉੱਥੇ ਫਿਰ ਕੀ ਗੱਲਬਾਤ, ਕੋਈ ਸਮਝੌਤਾ ਹੋਇਆ?
ਕੋਈ ਸਮਝੌਤਾ ਨਹੀਂ ਹੋਣਾ ਜੀ। ਅਸੀਂ ਵਿਦ ਇਨ ਕੋਰਟ ਆਗਾ ਵਿਦ ਇਨ ਕੋਰਟ ਤੇ ਹੀ ਪ੍ਰੂਫ ਕੀਤਾਗਾ।
ਜੀ। ਜੀ।
ਵਿਦ ਇਨ ਕੋਰਟ ਉਧਰੋਂ ਅਸੀਂ ਪੇਪਰ, ਮੇਰੀ ਸਿਸਟਰ ਨੇ ਵੀ ਵਨ ਟਾਈਪ ਡਿਵੋਰਸ ਦੇ ਲਾਏ ਹੋਏ ਨੇਗੇ। ਇਧਰੋਂ ਮੇਰਾ ਲਾਇਰ ਹੈਗਾ, ਮੈਂ ਵੀ ਪੇਪਰ ਲਗਾ ਦਿੱਤੇ ਹੋਏ ਆ, ਸਾਡੇ ਹੋਏ ਹੋਏ ਹੈਗੇ ਸਾਰਾ ਕੋਰਟ ਤੋਂ ਅਸੀਂ ਵਿਨਰ ਆਂਗੇ। ਸਗੋਂ ਕਿ ਇਹਨਾਂ ਨੂੰ 7 ਲੱਖ ਇਸ ਤਾਂ ਪੈ ਰਿਹਾ ਜੀ, ਕਿਉਂਕਿ ਇਹਨਾਂ ਨੇ ਜਦੋਂ ਪਤਾ ਕੀਤਾ ਸਾਰੇ ਪਾਸਿਓਂ ਤੇ 32 ਲੱਖ ਟੋਟਲ ਖਰਚਾ ਨਿਕਲਦਾ, ਕਿਸੇ ਤੋਂ ਵਿਚੋਲੇ ਤੋਂ ਪਤਾ ਲੈ ਲਿਆ ਇਹਨਾਂ ਨੇ ਵੀ ਉਹਨਾਂ ਦਾ 32 ਲੱਖ ਬਣਾਇਆ ਪਿਆ ਹੈਗਾ ਖਰਚਾ, ਤੇ ਜਦੋਂ 7 ਲੱਖ ਪੈਂਦਾ ਫਿਰ ਇਹ ਇੱਥੋਂ ਭੱਜ ਰਹੇ ਨੇਗੇ।
ਤਾਂ ਹੀ ਉਹਨਾਂ ਨੇ ਸਾਨੂੰ ਵੀ 32 ਲੱਖ ਕਿਹਾ ਸੀ, 32 ਲੱਖ ਦਿੱਤਾ, ਉਹ ਇਸੇ ਕਰਕੇ ਕਹਿ ਰਹੇ ਨੇ ਫਿਰ।
ਫਿਰ ਇਸੇ ਕਰਕੇ ਹੀ ਕਹਿ ਰਹੇ ਨੇ ਜੀ।
ਕਿਉਂਕਿ ਇਹ ਚੀਜ਼ਾਂ ਅਸਲ ਦੇ ਵਿੱਚ ਇਹਨਾਂ ਨੇ ਪਹਿਲਾਂ ਵੀ ਇਹ ਗੱਲ ਸਪਸ਼ਟ ਕੀਤੀ ਸੀ ਪਹਿਲੀ ਵੀਡੀਓ 'ਚ ਜਿਹੜਾ ਪੱਖ ਚਲਾਇਆ ਸੀ ਵੀ ਉਹ ਕੋਰਟ ਦੇ ਵਿੱਚ ਕੇਸ ਕਰ ਲੈਣ, ਵੀ ਜੇ ਕੋਰਟ ਦੇ ਵਿੱਚ ਅਸੀਂ ਝੂਠੇ ਹੋਏ ਤਾਂ ਸਾਨੂੰ ਸਜ਼ਾ ਮਿਲ ਜੂਗੀ, ਜੇ ਉਹ ਝੂਠੇ ਆ ਤਾਂ ਉਹਨਾਂ ਨੂੰ ਸਜ਼ਾ ਜਿਹੜੀ ਮਿਲ ਜੂਗੀ। ਇੱਕ ਗੱਲ ਹੋਰ ਕਹੀ ਸੀ ਤੁਹਾਡੇ ਪ੍ਰਾਹੁਣਾ ਸਾਹਿਬ ਨੇ, ਉਹਨੇ ਇਹ ਗੱਲ ਸ਼ਬਦ ਕਹੇ ਸੀ ਵੀ ਮੇਰਾ ਸਾਲਾ ਰਾਜੂ ਵੀ ਮੈਨੂੰ ਕਿਸੇ ਤੋਂ ਫੋਨ ਕਰਾਉਂਦਾ, ਧਮਕੀਆਂ ਦਵਾਉਂਦਾ, ਕੋਈ ਹੈ ਗੱਲਬਾਤ ਇਦਾਂ ਦੀ?
ਸਰ ਪਹਿਲਾਂ ਮੈਨੂੰ ਇਹ ਦੱਸੋ, ਮੈਨੂੰ ਇਹ ਧਮਕੀਆਂ ਦਵਾ ਕੇ ਮਿਲ ਕੀ ਜਾਊਗਾ?
ਜੀ। ਜੀ।
ਕੋਈ ਮਿਲ ਜੂ?
ਜੀ।
ਉਹਦੇ ਵਿੱਚ ਕੁਝ ਕੱਢਣ ਪਾਉਣ ਨੂੰ ਹੈ?
ਜੀ।
ਨੋ, ਨਥਿੰਗ।
ਜੀ। ਇਹ ਕਹਿੰਦੇ ਇਦਾਂ ਦੀ ਕੋਈ ਗੱਲ ਨਹੀਂ।
I am state to thing nothing about all these.
ਜੀ ਜੀ। ਤੁਸੀਂ ਨਾਲ ਰਹਿੰਦੇ ਹੋ ਇਹਨਾਂ ਦੇ? ਹਾਂਜੀ। ਤੁਹਾਡੇ ਨਾਲ ਕਦੇ ਗੱਲਬਾਤ ਹੋਈ ਮੁੰਡੇ ਦੀ ਉਸ ਦੀ?
ਨਹੀਂ, ਮੇਰੇ ਨਾਲ ਨਹੀਂ ਕਦੇ ਹੋਈ।
ਕਦੇ ਨਹੀਂ ਹੋਈ?
ਨਹੀਂ।
ਉਦਾਂ ਰੌਲੇ 'ਚ ਇਹਨਾਂ ਦੇ ਨਾਲ ਕਦੇ ਗਏ ਹੋ?
ਇੱਕ ਵਾਰ ਗਿਆ ਜੀ ਪਹਿਲਾਂ।
ਕੀ ਗੱਲਬਾਤ ਹੋਈ ਉਦੋਂ?
ਉਹ ਮੈਂ ਤਾਂ ਜੀ ਉਸ ਦਿਨ ਤਾਂ ਬਾਹਰ ਹੀ ਬੈਠਾ ਸੀ, ਉਸ ਦਿਨ ਬੰਦੇ ਜ਼ਿਆਦਾ ਸੀਗੇ, ਪੰਚਾਇਤ ਵਾਲੇ ਅੰਦਰ ਚਲੇ ਗਏ ਸੀਗੇ ਜੀ ਸਾਰੇ।
ਹੁਣ ਇਹਨਾਂ ਦਾ ਇਹ ਕਹਿਣਾ ਅਸਲ ਦੇ ਵਿੱਚ ਉਹ ਚਾਹੁੰਦੇ ਆ ਵੀ ਹੁਣ ਅਸੀਂ ਲੜਕੀ ਦੇ ਨਾਲ ਜਾਂ ਤੁਹਾਡੇ ਪਰਿਵਾਰ ਨਾਲ ਸੰਬੰਧ ਨਹੀਂ ਰੱਖਣਾ, ਬਸ ਸਾਡਾ 25 ਲੱਖ ਮੋੜ ਦਿਓ, ਇਹ ਗੱਲ ਕਹਿੰਦੇ ਆ ਬਸ ਉਹ।
ਹਾਂਜੀ, ਇਹ ਗੱਲ ਕਹਿੰਦੇ ਹੈਗੇ, ਇਹ ਗੱਲ ਹੀ ਕਹਿੰਦੇ ਆ ਜੀ। 25
ਤੇ ਤੁਸੀਂ ਇਹ ਕਹਿੰਦੇ ਹੋ ਵੀ ਕੋਰਟ 'ਚ ਨਿਬੜ ਲੈਣ, ਜੇ ਸਾਨੂੰ ਪੈ ਗਏ ਅਸੀਂ ਦੇ ਦਿਆਂਗੇ।
ਸਭ ਕੁਝ ਹੀ ਉੱਥੇ ਹੁੰਦਾ ਜੀ, ਉੱਥੇ ਹੋਇਆ ਹੋਣਾਗਾ, ਉੱਥੇ ਹੀ ਕਲੀਅਰਿਟੀ ਹੈਗੀ, ਹੋਰ ਕਿੱਥੇ ਹੁੰਦਾ ਜੀ ਕਲੀਅਰਟੀ ਇਦੂ ਵੱਧ?
ਜੀ।
ਸਾਰਾ ਕੁਝ ਤਾਂ ਉੱਥੇ ਜਸਟਾਂ ਦੇ ਅੱਗੇ ਜਦੋਂ ਤਿੰਨ ਤਿੰਨ ਜਸਟਿਸ ਬਹਿੰਦੇ ਨੇਗੇ, ਉੱਥੇ ਹੀ ਕਲੀਅਰ ਹੁੰਦਾਗਾ, ਹੋਰ ਕਿੱਥੇ ਹੁੰਦਾਗਾ?
ਜੀ।
ਵਿਨਰ ਤਾਂ ਉੱਥੇ ਹੀ ਹੁੰਦਾ ਬੰਦਾ, ਪਤਾ ਤਾਂ ਉੱਥੇ ਹੀ ਲੱਗਦਾ ਨਾ, ਉੱਥੇ ਹੀ ਵਿਨਿੰਗ ਆਗੇ ਪਤਾਗਾ।
ਜੀ ਜੀ ਜੀ।
ਇਹ ਸਾਰਾ ਕੁਝ ਪਤਾ ਕਰ ਚੁੱਕੇ ਨੇ ਕਿ ਸਾਰਾ ਕੁਝ ਇਹਨਾਂ ਦਾ ਧੱਕੇ ਖਾਦੇ ਹੋਏ ਨੇ ਇੱਥੇ ਜਾ ਕੇ।
ਹੁਣ ਇਹਨਾਂ ਨੇ ਇਹ ਸਪਸ਼ਟ ਗੱਲਾਂ ਜਿਹੜੀਆਂ ਕਹੀਆਂ ਨੇ ਵੀ ਆਖਰਕਾਰ ਸਿੱਧੀ ਗੱਲ ਆ ਕੋਰਟ ਦੇ ਵਿੱਚ, ਠੀਕ ਆ, ਉੱਥੇ ਜੋ ਵੀ ਫੈਸਲਾ ਹੋਊਗਾ ਉਹ ਸਾਨੂੰ ਮਨਜ਼ੂਰ ਹੋਊਗਾ। ਇਦਾਂ ਗੱਲਾਂ ਕਹਿਣ ਕਹਾਉਣ ਦੇ ਨਾਲ ਜਾਂ ਉਹ ਗੱਲਾਂ ਨਹੀਂ ਬਣਦੀਆਂ। ਪ੍ਰੂਫ ਆ ਜਿਹੜੇ ਉੱਥੇ ਰੱਖ ਦੇਣ, ਜਿਹੜੇ ਸਾਡੇ ਕੋਲੇ ਪ੍ਰੂਫ ਆ ਅਸੀਂ ਰੱਖ ਦਿਆਂਗੇ। ਅਸਲ ਦੇ ਵਿੱਚ ਜੇ ਸਾਰੀ ਗੱਲ ਦੇ ਤਹਿ ਵੇਖੀਏ ਤੇ ਬਹੁਤ ਸਾਰੀਆਂ ਗਲਤੀਆਂ ਵਿਚੋਲੇ ਵੱਲੋਂ ਰਹੀਆਂ ਤੇ ਕੁਝ ਗਲਤੀਆਂ ਇਹ ਰਹੀਆਂ ਨੇ ਕਿ ਜਿਹੜੀ ਇੰਟਰਵਿਊ ਆ ਉਹ ਪਾਸ ਨਹੀਂ ਹੋ ਸਕਿਆ ਮੁੰਡਾ, ਉਹ ਨਿਕਲਿਆ ਨਹੀਂ। ਉਸ ਤੋਂ ਪਹਿਲਾਂ ਗੱਲਬਾਤ ਜਾਂ ਹੁੰਦੀ ਸੀ ਜਾਂ ਸਬੰਧ ਸੀ ਇਸ ਪਰਿਵਾਰ ਦੇ ਆਪ ਦੇ ਨਾਲ ਠੀਕ ਸੀ ਜਾਂ ਜਿਵੇਂ ਵੀ ਚੱਲ ਰਿਹਾ ਸੀਗਾ, ਪਰ ਰੌਲਾ ਜਾ ਕੇ ਪੈਂਦਾ ਇੰਟਰਵਿਊ ਤੇ, ਠੀਕ ਆ। ਉਹਨਾਂ ਨੇ ਇਹ ਵੀ ਗੱਲ ਕਹੀ ਸੀ ਲੜਕੀ ਨੂੰ ਵੀ ਜੇ ਇੰਟਰਵਿਊ ਮੇਰੀ ਨਹੀਂ ਨਿਕਲੀ ਤਾਂ ਕੋਈ ਗੱਲ ਨਹੀਂ, ਤੁਸੀਂ ਇੰਡੀਆ ਆ ਜਾਓ, ਇੱਥੇ ਆ ਕੇ ਆਪਾਂ ਸੈੱਟ ਕਰ ਲਾਂਗੇ।
ਸਰ ਪਤਾ ਇਹ ਮੈਂ ਤੁਹਾਡੀ ਇਹ ਵੀ ਗੱਲ ਮੰਨਦਾ ਗਾ, ਤੁਹਾਡੀ ਇਹ ਗੱਲ ਬਿਲਕੁਲ ਜਾਇਜ਼ ਮੰਨਦਾ, ਪਰ ਇਹ ਚੀਜ਼ ਉਦੋਂ ਕਹੀ ਜਾ ਸਕਦੀ ਹੁੰਦੀ ਆ ਜਦੋਂ ਆਪਾਂ ਕੁੜੀ ਨਾਲ ਰੈਗੂਲਰ ਗੱਲਬਾਤ ਕੀਤੀ ਹੈ।
ਹੂੰ। ਜੀ।
ਜਦੋਂ 4-4 ਮਹੀਨੇ ਤਾਂ ਗੱਲ ਨਹੀਂ ਕਰਨੀ, ਲੋਕਾਂ ਕੋਲੇ ਇਹ ਸੁਨੇਹਾ ਦਿੰਦਾ, ਇੱਕ ਵਾਰੀ ਉਹਨਾਂ ਦੀ ਕੁੜੀ ਆ ਜੇ ਤਾਂ ਮੈਂ ਇੰਡੀਆ ਫਸਾ ਦੇਣੀ ਆ ਉਹਨਾਂ ਦੀ ਕੁੜੀ ਆਉਂਦੀ ਹੋਈ।
ਓਕੇ।
ਜਦੋਂ ਲੋਕਾਂ ਕੋਲੋਂ ਆਪਾਂ ਨੂੰ ਪਤਾ ਲੱਗਦਾ, ਤੁਹਾਨੂੰ ਪਤਾ ਵੀ ਇੱਕ ਚੱਕੀ ਦੇ ਦੰਦ ਇੱਕ ਪਾਸੇ ਹੁੰਦੇ ਆ, ਲੋਕਾਂ ਦੇ ਚਾਰੇ ਪਾਸੇ ਨੇਗੇ ਦੰਦ ਜੀ।
ਜੀ। ਜੀ।
ਉਹ ਲੋਕਾਂ ਨੇ ਸਾਨੂੰ ਪਹਿਲਾਂ ਹੀ ਦੱਸਤਾ, ਕਹਿੰਦੇ ਕੁੜੀ ਨਾ ਬੁਲਾ ਲਿਓ ਭੁੱਲ ਕੇ ਵੀ ਇਹਨਾਂ ਦੇ ਭੁਲੇਖੇ, ਕਹਿੰਦੇ ਤੁਹਾਡੀ ਕੁੜੀ ਫਸਾਉਣਗੇ ਇੱਥੇ।
ਜੀ। ਤੁਹਾਡੇ ਫਾਦਰ ਸਾਹਿਬ ਵੀ ਉੱਥੇ ਰਹਿੰਦੇ?
ਹਾਂਜੀ, ਮੇਰੇ ਫਾਦਰ ਸਾਹਿਬ ਵੀ ਉੱਥੇ ਹੈਗੇ।
ਜੀ।
ਅਸੀਂ ਫਿਰ ਕਿਉਂ ਬੁਲਾਈਏ ਜੀ ਦੱਸੋ? ਜਦੋਂ ਇਹਨਾਂ ਨੇ ਇਹੀ ਗਲਤੀ ਕਰਦੇ ਨੇ ਸਿੱਧਾ ਹੀ, ਪਿਆਰ ਨਾਲ ਹੁੰਦਾ ਮਸਲਾ ਹੱਲ ਹੋ ਜਾਂਦਾ, ਪਿਆਰ ਨਾਲ ਤਾਂ ਇਹਨਾਂ ਨੇ ਰੱਖਿਆ ਹੀ ਨਹੀਂ ਕੁਛ।
ਜੀ।
ਸਾਡੇ ਕਿਸੇ ਮਕਾਨ 'ਚ ਨਹੀਂ, ਮੇਰੀ ਸੱਸ ਦੀ ਡੈਥ ਹੋਈ ਉੱਥੇ ਮੁੰਡਾ ਨਹੀਂ ਆਇਆ, ਠੀਕ ਆ। ਮੇਰੀ ਭੂਆ ਜੀ ਦੀ ਡੈਥ ਹੋਈ ਉੱਥੇ ਮੁੰਡਾ ਨਹੀਂ ਆਇਆ। ਮੇਰੇ ਸਾਲੇ ਦੀ ਮੈਰਿਜ ਆਈ ਹੈ, ਉਹ ਹੋਈ ਹੈਗੀ, ਉੱਥੇ ਮਿੰਨਤਾਂ ਕਰ ਕਰਕੇ ਆਇਆ ਹੈਗਾ ਮੁੰਡਾ। ਉਹ ਫਰਜ਼ ਨਿਭਾਉਂਦਾ ਸੀ ਵਿਆਹ ਵਾਲੇ, ਕੁੜੀ ਨੇ ਤਾਂ ਸਾਰੇ ਫਰਜ਼ ਨਿਭਾਤੇ, ਮੁੰਡੇ ਨੇ ਕਿਹੜਾ ਫਰਜ਼ ਨਿਭਾਇਆ? ਇੱਕ ਚੁੰਨੀ ਵੀ ਇਹਨਾਂ ਨੇ ਭੇਜੀ ਹੈਗੀ।
ਜੀ।
ਕੁੜੀ ਨੇ ਬੁਲਟ, ਮੁੰਡੇ ਨੇ ਬੁਲਟ ਮੰਗਿਆ, ਕੁੜੀ ਨੇ ਪੈਸੇ ਭੇਜੇ, ਵਿਦ ਸਲਿੱਪ ਆ ਗਈ, ਕੋਰਟ ਦੇ ਵਿੱਚ ਪੇਸ਼ ਆ ਗਈ, ਸਭ ਕੁਝ ਹੈਗਾ, ਠੀਕ ਆ ਸਰ। ਦੂਸਰੀ ਗੱਲ ਤੇ ਪ੍ਰੋਟੀਨਾਂ ਵਗੈਰਾ ਮੰਗਾਉਣੀਆਂ ਸੀਗੀਆਂ, ਉਹ ਵਿਦ ਨੇਗੀਆਂ ਫੋਟੋਆਂ ਉਹ ਵੀ ਪਾਈਆਂ ਹੋਈਆਂ ਨੇ, ਬਕਾਇਦਾ ਪਰਫਿਊਮ ਵਗੈਰਾ ਮੰਗਾਉਣੇ ਸੀ ਉਹ ਵੀ ਭੇਜਿਆ। ਫਿਰ ਕੋਵਿਡ ਦੇ ਟਾਈਮ ਇਹਨੇ 2.5 ਲੱਖ ਦੀ ਮੰਗ ਕੀਤੀ ਕੁੜੀ ਤੋਂ ਵੀ ਮੈਨੂੰ 2.5 ਲੱਖ ਪਤਾ ਮੈਂ ਨੋਵਾ ਗੱਡੀ ਲੈਣੀ ਆ। ਉਹ ਕਹਿੰਦੀ ਇੱਥੇ ਕੋਵਿਡ ਆ, ਸਾਡਾ ਖਰਚਾ ਖਾਣਾ ਔਖਾ ਹੋਇਆ ਪਿਆ, ਤੈਨੂੰ 2.5 ਲੱਖ ਦੀ ਪਈ ਆ। ਉਦੋਂ ਬਾਅਦ ਤੋਂ ਬਸ ਗੱਲ ਕਰਨੋਂ ਹਟ ਗਿਆ ਸੀਗਾ।
ਮੈਂਬਰ ਸਾਹਿਬ, ਕੀ ਲੱਗਦਾ ਹੁਣ ਮਾਮਲਾ ਇਹਨਾਂ ਨੇ ਵੀ ਪੱਖ ਰੱਖਿਆ, ਤੁਸੀਂ ਵੀ ਜਾਂ ਗੱਲਬਾਤ ਆ ਜਿਹੜੀ ਕੀਤੀ ਆ ਹਨਾ ਮੁੰਡੇ ਵਾਲਿਆਂ ਨੂੰ, ਤੁਸੀਂ ਬਾਕੀ ਇੰਟਰਵਿਊ ਵੀ ਸੁਣ ਲਈ ਹੋਊਗੀ, ਹੁਣ ਕੀ ਲੱਗਦਾ ਕਿਸ ਤਰ੍ਹਾਂ ਦਾ ਇਹਨਾਂ ਦਾ ਹੋਣਾ ਚਾਹੀਦਾ?
ਦੇਖੋ ਜੀ, ਤੁਸੀਂ ਵੀ ਉੱਧਰ ਗੱਲ ਕਰਕੇ ਆਏ ਹੋ ਗੱਲ ਹਨਾ, ਤੇ ਇਹਨਾਂ ਦੀ ਵੀ ਸੁਣ ਲਈ, ਅਸੀਂ ਪਹਿਲਾਂ ਵੀ ਸੁਣੀ ਹੋਈ ਹੈ, ਪਰ ਇਹਨਾਂ ਦੇ ਮਤਲਬ ਮਨਾਂ 'ਚ ਇੰਨਾ ਫਰਕ ਪਾ ਲਿਆ ਨਾ ਦੋਨੋਂ ਜਣੇ ਨੇ।
ਬਿਲਕੁਲ।
ਖੈਰ ਉਹਨੇ ਉੱਥੇ ਮੁੰਡੇ ਵਾਲੀ ਦੀ ਪੰਚਾਇਤ ਸੀ, ਉਹਨਾਂ ਨੇ ਵੀ ਕਿਹਾ ਸੀ, ਅਸੀਂ ਵੀ ਕਿਹਾ ਸੀ ਵੀ ਤੁਸੀਂ ਇੱਕ ਵਾਰ ਕੰਪਰੋਮਾਈਜ਼ ਕਰਕੇ ਕਿਸੇ ਲੋਟ ਨੂੰ ਬਾਹਰ ਕੱਢ ਲਓ, ਜਿਹਦੇ ਬੇਸ ਤੇ ਤੁਸੀਂ ਪੈਸੇ ਲਾਏ ਨੇ, ਇਹਨਾਂ ਦੀ ਵੀ ਉਹ ਹੋ ਜੂ, ਤੁਹਾਡੀ ਵੀ ਠੀਕ ਆ ਜੂ। ਪਰ ਪਤਾ ਨਹੀਂ ਇਹਨਾਂ ਦੇ ਵਿੱਚੋਂ ਵਿੱਚੋਂ ਗੱਲਾਂ ਕੀ ਨਿਕਲੀ ਜਾਂਦੀਆਂ ਹੋਰ ਦੀ ਹੋਰ। ਅਸੀਂ ਵੀ ਬਹੁਤ ਸੁਣੀਆਂ ਨੇ। ਅਸੀਂ ਅਹਿਮਦਗੜ੍ਹ ਡਿਪਟੀ ਸਾਹਿਬ ਦੇ ਵੀ ਗਏ ਸੀ, ਉੱਥੇ ਵੀ ਡਿਪਟੀ ਸਾਹਿਬ ਦੇ ਲੀਡਰ ਨੇ ਵੀ ਗੱਲ ਕਹੀ ਸੀਗੀ ਵੀ ਤੁਸੀਂ ਕਿਸੇ ਲੋਟ ਕੰਪਰੋਮਾਈਜ਼ ਕਰਕੇ ਇੱਕ ਵਾਰ ਆਪਦਾ ਹੱਲ ਕਰੋ, ਤੁਹਾਡਾ ਸਾਰਾ ਮਸਲਾ ਠੀਕ ਆ ਜੂ। ਪਰ ਨਾ ਤਾਂ ਕੰਪਰੋਮਾਈਜ਼ ਨੇ, ਇਹ ਕਹਿੰਦੇ ਸੀ ਕੋਰਟ 'ਚ ਹੀ ਗੱਲ ਕਰਨੀ ਸਾਰੀ। ਉਹ ਜਾਣੀ ਇਹਨਾਂ ਦੇ ਮੁਤਾਬਕ ਕਹਿਣ ਨੂੰ ਆ ਵੀ ਅਸੀਂ ਅਲੱਗ ਹੀ ਹੋਣਾ, ਵੀ ਮੈਂ ਤਾਂ ਰੱਖਣੀ ਨਹੀਂ ਕੁੜੀ।
ਇਹ ਆਪਣਾ ਦੂਜਾ ਪੱਖ ਸੀ ਲੜਕੀ ਦੇ ਪਰਿਵਾਰ ਦਾ, ਪਿੰਡ ਕੁਰੜ ਜ਼ਿਲ੍ਹਾ ਬਰਨਾਲਾ ਦੇ ਵਿੱਚ, ਠੀਕ ਆ, ਜਿਹੜਾ ਮਾਮਲਾ ਸਾਹਮਣੇ ਆਇਆ ਸੀ ਕਿ ਲੜਕੀ ਹੈ ਜਿਹੜੀ ਉਹ ਕੈਨੇਡਾ ਨਹੀਂ ਲੈ ਕੇ ਜਾਂਦੀ। ਪਰ ਆਪਾਂ ਨੂੰ ਵੀ ਕਈ ਵਾਰ ਇਹ ਹੁੰਦਾ, ਮਾਮਲੇ ਬਹੁਤ ਸਾਰੇ ਇਹ ਪੰਜਾਬ ਦੇ ਵਿੱਚ ਆ ਰਹੇ ਆ, ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਰੌਲੇ ਨਿੱਤ ਇਹ ਪੈਂਦੇ ਆ, ਕੈਨੇਡਾ ਜਾਣ ਪਿੱਛੇ ਆਉਣ ਪਿੱਛੇ ਇਹ ਗੱਲਾਂ ਜਿਹੜੀਆਂ ਉਹ ਹੁੰਦੀਆਂ ਗੀਆਂ। ਹੁਣ ਲੜਕੀ ਦੇ ਪਰਿਵਾਰ ਨੇ ਸਿਰਫ ਇਹ ਸਪਸ਼ਟ ਗੱਲ ਕਰ ਦਿੱਤੀ ਆ, ਪੰਚਾਇਤ ਦੇ ਮੈਂ ਲੋਕ ਵੀ ਖੜੇ ਨੇ ਤੇ ਆਪਣੇ ਕੋਲੇ ਕਿਸਾਨ ਯੂਨੀਅਨ ਦੇ ਲੋਕ ਵੀ ਇੱਥੇ ਖੜੇ ਨੇ, ਠੀਕ ਆ। ਇਹਨਾਂ ਨੇ ਸਿੱਧਾ ਕਹਿਤਾ ਵੀ ਕੋਰਟ ਦੇ ਵਿੱਚ ਕੇਸ ਆ ਜਿਹੜਾ ਉਹ ਲਾ ਲੈਣ, ਉਹਨਾਂ ਨੇ ਜੇ ਪੈਸੇ ਦਿੱਤੇ ਆ, ਕੋਈ ਵੀ ਚੀਜ਼ ਆ ਉਹ ਪ੍ਰੂਫ ਕਰ ਦੇਣ। ਜੇ ਸਾਨੂੰ ਜੁਰਮਾਨਾ ਪੈਂਦਾ ਜਾਂ ਸਾਨੂੰ ਪੈਸੇ ਕੋਰਟ ਕਹੂਗਾ ਤਾਂ ਅਸੀਂ ਦੇ ਦਿਆਂਗੇ, ਠੀਕ ਆ। ਤੇ ਜੇਕਰ ਉਹ ਝੂਠੇ ਆ ਤਾਂ ਉਹ ਫਸ ਜਾਣਗੇ, ਜੇ ਅਸੀਂ ਝੂਠੇ ਆ ਤਾਂ ਅਸੀਂ ਫਸ ਜਾਂਗੇ, ਕਿਉਂਕਿ ਇਹ ਪੱਖ ਤੁਹਾਡੇ ਸਾਹਮਣੇ ਲਿਆਉਣਾ ਬਹੁਤ ਜ਼ਿਆਦਾ ਜ਼ਰੂਰੀ ਸੀਗਾ। ਪਰ ਮੈਂ ਇਹ ਗੱਲ ਜ਼ਰੂਰ ਕਹਿਣਾਗਾ ਕਿ ਜਦੋਂ ਤੁਸੀਂ ਕਿਸੇ ਦਾ ਰਿਸ਼ਤਾ ਕਰਵਾਉਂਦੇ ਆ, ਜਿਹੜੇ ਵਿਚੋਲੇ ਵੀਰ ਹੁੰਦੇ ਆ, ਮੂੰਹੋਂ ਮੰਗ ਕੇ ਭਲਾ ਨਾ ਜੋ ਕੁਛ ਮਰਜ਼ੀ ਅਗਲੇ ਤੋਂ ਮੰਗ ਲਿਆ ਕਰੋ। ਖੁਸ਼ੀਆਂ ਦਾ ਟਾਈਮ ਹੁੰਦਾ, ਅਗਲੇ ਨੇ ਤੁਹਾਨੂੰ ਇੱਕ ਛਾਪ ਦੀ ਥਾਂ ਦੋ ਛਾਪਾਂ ਵੀ ਪਾ ਦੇਣੀਆਂ ਹੁੰਦੀਆਂ, ਪਰ ਲੁਕੋ ਨਾ ਰੱਖਿਆ ਕਰੋ, ਠੀਕ ਆ। ਹਰ ਗੱਲ ਆ ਜਿਹੜੀ ਅਗਲੇ ਨੂੰ ਸਪਸ਼ਟ ਦੱਸ ਦਿਆ ਕਰੋ। ਇਹ ਨਹੀਂ ਤੁਸੀਂ ਤਾਂ ਇੱਕ ਇਹ ਆ ਵੀ ਇੱਕ ਉਂਗਲ ਖੱਟੀ ਕਰਾਉਣ ਦੇ ਮਾਰਿਆਂ ਨੇ ਥੋੜਾ ਬਹੁਤਾ ਲੁਕੋ ਰੱਖ ਲਿਆ ਤੇ ਦੂਜੇ ਪਾਸੇ ਜ਼ਿੰਦਗੀਆਂ ਬਰਬਾਦ ਹੋ ਜਾਂਦੀਆਂ ਹੁੰਦੀਆਂ, ਘਰਾਂ ਦੇ ਘਰ ਉੱਜੜ ਜਾਂਦੇ ਹੁੰਦੇ ਆ, ਠੀਕ ਆ। ਪਰ ਇਹ ਚੀਜ਼ ਜ਼ਰੂਰ ਕਰਿਆ ਕਰੋ, ਜੇ ਕਿਸੇ ਦਾ ਘਰ ਰਿਸ਼ਤਾ ਤੁਸੀਂ ਜੋੜਦੇ ਹੋ, ਉਹ ਲਾਈਫ ਟਾਈਮ ਜਿਹੜਾ ਹੈਗਾ ਗਾ ਲੰਮਾ, ਉਹਨਾਂ ਦਾ ਜ਼ਿੰਦਗੀ ਹੈ ਜਿਹੜੀ ਅੰਤਲੇ ਸਾਹਾਂ ਤੱਕ ਨਿਭ ਜੇ, ਇਹੋ ਜੀ ਗੱਲ ਕਰਕੇ ਰਿਸ਼ਤਾ ਉਹ ਕਰਾਇਆ ਕਰੋ। ਇਹ ਸੀਗਾ ਦੂਸਰਾ ਪੱਖ ਪਿੰਡ ਕੁਰੜ ਦਾ ਤੇ ਤੁਹਾਡੇ ਸਾਹਮਣੇ ਜਿਹੜਾ ਲਿਆਂਦਾ ਗਾ।
ਇੱਕ ਮੈਂ ਵੀ ਗੱਲ ਕਹਣਾ।
ਹਾਂਜੀ ਹਾਂਜੀ।
ਜੇ ਜੀ ਉਹ 25 ਲੱਖ ਨੂੰ ਕਹਿੰਦਾ ਸੀ, ਮੈਂ ਸਭ ਦੇ ਬੋਲਣੇ ਨਹੀਂ ਚਾਹੁੰਦਾ ਸੀਗਾ, ਪਰ ਮੈਨੂੰ ਬੋਲਣੇ ਪੈਣਗੇ। ਉਹ 25 ਲੱਖ ਕਹਿੰਦਾ ਨਾ, ਮੈਂ 25 ਲੱਖ ਇੱਥੇ ਹੀ ਧਰ ਦੂੰਗਾ ਪੰਚਾਇਤ ਦੇ ਸਾਹਮਣੇ। ਇੱਕ ਮਹੀਨਾ ਨਾ ਉਹ ਆਪਦੀ ਭੈਣ, ਠੀਕ ਆ ਨਾ ਸਰ, ਮੈਨੂੰ ਬੋਲਣ ਦੀ ਇੱਥੇ ਹੱਕ ਆ, ਇੱਕ ਮਹੀਨਾ ਆਪਦੀ ਭੈਣ ਸਾਡੇ ਕੋਲ ਛੱਡ ਕੇ ਜਾਵੇ, ਮੇਰੇ ਕੋਲ ਛੱਡ ਕੇ ਜਾਵੇ, ਮੈਂ 25 ਲੱਖ ਧਰੂੰਗਾ ਸਾਰੀ ਭਰੀ ਪੰਚਾਇਤ 'ਚ। ਕਿਸੇ ਦੀ ਕੁੜੀ ਦੀ ਇੱਜ਼ਤ ਨਹੀਂ ਹੁੰਦੀ?
ਕਿਉਂਕਿ ਬਹੁਤ ਸਾਰਾ ਫਰਕ ਅਸਲ ਦੇ ਵਿੱਚ ਪੈ ਚੁੱਕਿਆ ਇਹਨਾਂ ਦੇ ਮਨਾਂ ਦੇ ਵਿੱਚ। ਜਿਹੜੀਆਂ ਗੱਲਾਂ ਸੀ ਅਸਲ ਦੇ ਵਿੱਚ ਲੀਗਲ ਤੌਰ ਤੇ ਜਿਹੜੀਆਂ ਸੀ ਉਹ ਪਾਸ ਹੀ ਨਹੀਂ ਕਰ ਸਕੇ। ਜੇ ਆਪਾਂ ਕਹੀਏ ਸਹੁਰੇ ਪਰਿਵਾਰ ਵਾਲੇ ਪਾਸੇ ਮੁੰਡਾ ਵੀ ਉਹ ਚੀਜ਼ਾਂ ਨੂੰ ਪਾਸ ਆ ਜਿਹੜਾ ਉਹ ਕਰ ਨਹੀਂ ਸਕਿਆ। ਤੇ ਇਹ ਪੱਖ ਜਿਹੜਾ ਦੂਜਾ ਤੁਹਾਡੇ ਸਾਹਮਣੇ ਰੱਖਿਆ ਤੇ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।